ਅੱਜ ਰਾਜੋਆਣਾ ਕਿਉਂ ਇੰਨੀ ਸਜ਼ਾ ਭੁਗਤ ਰਿਹਾ, ਕਿਉਂ ਤੜਫ ਰਿਹਾ? ਕਿਉਂਕਿ ਕਾਨੂੰਨ 'ਚ ਕਦੇ ਐ ਹੋਇਆ ਹੀ ਨਹੀਂ ਸੀ। ਕਾਨੂੰਨ ਨੇ ਫਾਂਸੀ ਦਿੱਤੀ, ਇਹਨਾਂ ਨੇ ਫਾਂਸੀ ਦੇਣ ਵਾਲਾ ਬੰਦਾ ਗਾਇਬ ਕਰਤਾ ਤੇ ਹੁਣ ਉਹਨਾਂ ਕੁਝ ਬਣ ਨਹੀਂ ਰਿਹਾ, ਉਹ ਲਟਕ ਰਿਹਾ ਵਿੱਚ ਵਿਚਾਲੇ। ਉਹਦੀ ਸਜ਼ਾ ਕੋਈ 28 ਸਾਲ, 20 ਸਾਲ, 5 ਸਾਲ, 10 ਸਾਲ ਤਾਂ ਸਜ਼ਾ ਹੀ ਨਹੀਂ ਸੀ, ਉਹਦੀ ਤਾਂ ਸਜ਼ਾ ਫਾਂਸੀ ਸੀ।
ਸਿੱਧਾ ਸਿੱਧਾ ਹੀ ਕਿਹਾ ਜਾ ਰਿਹਾ ਕਿ ਤੁਸੀਂ ਪੁਰਾਣੀਆਂ ਫਾਈਲਾਂ ਖੁੱਲਣ ਦੇ ਡਰ ਤੋਂ ਬੀਜੇਪੀ ਦੇ ਨਾਲ ਜਾ ਕੇ ਰਲ ਚੁੱਕੇ ਹੋ।
15 ਸਾਲ ਬਾਦਲ ਸਾਹਿਬ ਰਹੇ, ਇਹ ਕੱਢ ਲੈਂਦੇ ਜੋ ਪੱਟਣਾ ਸੀ, ਇਹ ਪੱਟ ਲੈਂਦੇ ਉਦੋਂ, ਕਿਉਂ ਨਾ ਇਹਨਾਂ ਨੇ ਫਾਈਲਾਂ ਪੱਟੀਆਂ ਕਿਤੋਂ?
25,000 ਲੋਕਾਂ ਦੇ ਸਾਈਨ ਹੋਏ ਹੋਏ ਨੇ, ਉਹ ਪਟੀਸ਼ਨ ਲਾਈ ਜਾਂਦੀ ਹੈ, ਕਾਨੂੰਨ ਛੱਡ ਦਿੰਦਾ, ਤਾਂ ਤੁਹਾਨੂੰ ਇਸ ਚੀਜ਼ ਤੋਂ ਇਤਰਾਜ਼ ਹੈ?
ਮੈਨੂੰ ਕੋਈ ਇਤਰਾਜ਼ ਨਹੀਂ। ਕਦੇ ਹਿਊਮਨ ਰਾਈਟਸ ਦੀ ਉਲੰਘਣਾ ਕਿਸੇ ਵੀ ਕੇਸ 'ਚ, ਜਿਹੜਾ ਮਾਰਨ ਵਾਲਾ ਹੈ ਉਹਦੀ ਉਲੰਘਣਾ ਹਿਊਮਨ ਰਾਈਟਸ ਦੀ ਹੋਈ ਜਾਂ ਜਿਹੜਾ ਮਰਨ ਵਾਲੇ ਦੀ ਹੋਈ? ਜਿਹੜੀ ਸਪੀਚ ਅਮਿਤ ਸ਼ਾਹ ਦੀ ਸੁਣਿਓ ਪਾਰਲੀਮੈਂਟ ਦੀ, ਉਹ ਚ ਉਹਨਾਂ ਨੇ ਕਿਹਾ ਵੀ ਜੇ ਮੈਂ ਬੈਠਾ ਹੁੰਦਾ ਉਰੇ ਤਾਂ ਮੈਂ ਸ਼ਬਦ ਐਕਸਪੰਜ ਕਰਾਉਂਦਾ ਜਾਂ ਬੋਲਣ ਹੀ ਨਾ ਦਿੰਦਾ, ਕਿਉਂਕਿ ਵੀ ਤੁਸੀਂ ਐਡੀ ਗਲਤ ਇੰਟਰਪ੍ਰੀਟੇਸ਼ਨ ਕਰ ਰਹੇ ਹੋ। ਉਲੰਘਣਾ ਹਿਊਮਨ ਰਾਈਟਸ ਦੀ ਉਹਦੀ ਹੁੰਦੀ ਹੈ ਜਿਹਨੂੰ ਮਾਰਿਆ ਜਾਂਦਾ ਹੈ, ਮਰਨ ਵਾਲੇ ਦੀ ਹੋਈ ਨਾ, ਮਾਰਨ ਵਾਲੇ ਦੀ ਕਿਵੇਂ ਹੋਈ?
ਉਹ ਕਹਿੰਦੇ ਨੇ ਸਜ਼ਾ ਪੂਰੀ ਹੋ ਚੁੱਕੀ ਹੈ।
ਜਦੋਂ ਇਹਨਾਂ ਨੂੰ ਕਾਨੂੰਨ 'ਚ ਲੋਅਰ ਕੋਰਟ, ਸੀਬੀਆਈ ਦੇ ਸਪੈਸ਼ਲ ਕੋਰਟ 'ਚ, ਉਦੋਂ ਬਾਅਦ ਹਾਈ ਕੋਰਟ, ਸੁਪਰੀਮ ਕੋਰਟ, ਸਭ ਨੇ ਫਾਂਸੀ ਦੀ ਸਜ਼ਾ ਦਿੱਤੀ। ਜਿੱਦਣ ਇਹਨਾਂ ਨੂੰ ਫਾਂਸੀ ਹੋਣੀ ਸੀ, ਇਹਨਾਂ ਨੇ ਤੇ ਉਸ ਵੇਲੇ ਡਾਕਟਰ ਮਨਮੋਹਨ ਸਿੰਘ ਸੀਗੇ ਉਰੇ ਪ੍ਰਧਾਨ ਮੰਤਰੀ, ਉਹਨਾਂ ਨਾਲ ਰਲ ਕੇ, ਕਿਉਂਕਿ ਉਹ ਕਮਜ਼ੋਰ ਸੀ, ਡਰ ਜਾਂਦੇ ਸੀ, ਤੇ ਬਾਦਲ ਸਾਹਿਬ ਨੇ ਆ ਕੇ ਕਿਹਾ ਜੀ ਬਹੁਤ ਹਾਲਾਤ ਖਰਾਬ ਹੋ ਜਾਣਗੇ ਉੱਥੇ, ਉਹਦੇ ਖਾਤਰ ਨਹੀਂ ਇਹ ਕਿਹਾ ਵੀ ਦੁਬਾਰਾ ਪੰਜਾਬ 'ਚ ਅੱਤਵਾਦ ਆਜੂ, ਪੰਜਾਬ 'ਚ ਹਾਲਾਤ ਖਰਾਬ। ਇਹਨਾਂ ਨੇ ਉਹ ਕੋਰਟ ਫਿਰ ਵੀ ਨਹੀਂ ਮੰਨਿਆ। ਇਹਨਾਂ ਨੇ ਇੱਕ ਜੇਲਰ ਸੀ ਉਸ ਵੇਲੇ, ਕੋਈ ਡਿਫਾਲਟਰ ਜਿਹਾ ਉਸ ਵੇਲੇ ਜੇਲਰ ਸੀ, ਤੇ ਇਹਨਾਂ ਨੇ ਉਹਨਾਂ ਨੂੰ ਲਾਲਚ ਦੇ ਕੇ ਵੀ ਤੈਨੂੰ ਪ੍ਰਮੋਸ਼ਨ ਕਰ ਦਾਂਗੇ, ਹੋਰ ਕਰ ਦਾਂਗੇ, ਫਿਕਰ ਨਾ ਕਰ, ਉਹ ਜੇਲਰ ਨੂੰ ਭਜਾਤਾ। ਜੇਲਰ ਨਹੀਂ ਸਜ਼ਾ ਦੇਣੀ ਨਾ ਆ ਕੇ ਵੀ ਤਖਤੇ ਟੰਗਣਾ। ਪੀਐਸਓ ਸੀ, ਉਹਦੀਆਂ ਇਹ ਬੱਚੀਆਂ ਸੀ, ਤੇ ਜਿਹੜਾ ਦਰਸ਼ਨ ਸਿੰਘ ਡਰਾਈਵਰ ਸੀ ਉਹ ਸਿੱਖ ਨਹੀਂ ਸੀ। ਇੱਕ ਮਹੀਨੇ ਦਾ ਬੱਚਾ, ਇੱਕ ਮਹੀਨੇ ਦਾ ਬੱਚਾ ਉਹਦੀ ਗੋਦੀ 'ਚ, ਜਿਨ੍ਹਾਂ ਦੇ ਚੀਥੜੇ ਉੜ ਗਏ। ਤੇ ਜਿਹੜੇ ਸਾਡੇ ਡਾਕਟਰ ਸਾਹਿਬ ਸੀਗੇ, ਉਹਨਾਂ ਦੇ ਵਾਈਫ ਉਹ ਪੈਰ ਲੈ ਕੇ ਫਿਰੇ ਲੱਭਦੀ ਵੀ ਮੇਰਾ ਇੰਨਾ ਡਾਕਟਰ ਸਾਹਿਬ ਸੋਹਣੇ ਦੁੱਗਲ ਸਾਹਿਬ, ਅੱਜ ਵੀ ਮੈਨੂੰ ਚਿਹਰਾ ਯਾਦ ਆ ਦੁੱਗਲ ਸਾਹਿਬ ਦਾ, ਉਹਨਾਂ ਦੀ ਵਾਈਫ ਉਹ ਵੀ ਡਾਕਟਰ ਸੀ, ਤੇ ਉਹ ਲੱਭਦੀ ਫਿਰੇ। ਤੇ ਅੱਜ ਯਾਰ ਜਿਵੇਂ ਤੁਹਾਨੂੰ ਆਪਣੇ ਬੱਚੇ ਪਿਆਰੇ ਨੇ ਹਰਸਿਮਰਤ ਜੀ, ਮਜੀਠੀਆ ਸਾਹਿਬ, ਜਿਹੜੇ ਉਹ 16 ਮਰ ਗਏ, ਉਹ ਆਪਣੇ ਬਾਪਾਂ ਤੋਂ ਬਗੈਰ ਪਲੇ ਨੇ, ਉਹਨਾਂ ਦਾ ਤਾਂ ਸੋਚੋ, ਉਹਨਾਂ ਦੀ ਕੀ ਹਿਊਮਨ ਰਾਈਟਸ ਨੇ? ਮੈਨੂੰ ਇਹ ਦੱਸੋ, ਜਿਹੜੇ ਵੀ ਡਿਫੈਂਡ ਕਰਦੇ ਆ, ਜਿਹੜੇ ਉਹ 16 ਪਰਿਵਾਰ ਅੱਜ ਵੀ ਉਹ ਮੈਨੂੰ ਕਟਾਣਾ ਯਾਦ ਆਉਂਦਾ ਹੈ, ਕਟਾਣੇ ਪਿੰਡ ਦਾ ਸਾਡਾ ਜਿਹੜਾ ਦੂਜਾ ਪੀਐਸਓ ਸੀ, ਉਹਦੀ ਮਾਂ ਜਦੋਂ ਡੈੱਡ ਬਾਡੀ ਗਈ, ਉਹਨੇ ਕਿਸ ਤਰੀਕੇ ਨਾਲ ਆਪਣੀ ਨੂੰਹ ਨੂੰ, ਕਿਸ ਤਰੀਕੇ ਨਾਲ, ਮੈਨੂੰ ਯਾਦ ਆ ਅਸੀਂ ਸਾਰਿਆਂ ਦੇ ਜਾਣਾ ਹੀ ਸੀ ਜਦੋਂ ਸਾਰਿਆਂ ਦੇ, ਕਿਸ ਤਰੀਕੇ ਨਾਲ ਉਹ ਬਾਰ-ਬਾਰ ਫੇਂਟ ਹੋ ਕੇ ਡਿੱਗ ਰਹੇ ਸੀ, ਤੇ ਉਹਨਾਂ ਦਾ ਕੋਈ ਹਿਊਮਨ ਰਾਈਟ ਨਹੀਂ ਸੀ। ਮੈਨੂੰ ਇੱਕ ਗੱਲ ਤਾਂ ਦੱਸੋ, ਜਿਹੜੇ ਉਹਨਾਂ ਦੇ ਨਾਲ ਸੀਆਰਪੀ ਦੇ, ਅਸੀਂ ਉਹਨਾਂ ਦੇ ਰਾਜਸਥਾਨ ਗਏ, ਉਹਨਾਂ ਦੇ ਬੱਚੇ ਜਿਹੜੇ ਯਤੀਮ ਹੋ ਗਏ, ਉਹ ਗਰੀਬ ਆਦਮੀ ਘਰ ਚੋਂ ਕੋਈ ਸੀਆਰਪੀ ਕੋਈ ਐਨਐਸਜੀ 'ਚ ਭਰਤੀ ਹੋਇਆ ਸੀ, ਤੇ ਉਹ ਉਹਨਾਂ ਦੇ ਤਾਂ ਮਕਾਨ ਵੀ ਪੱਕੇ ਨਹੀਂ ਸੀ, ਤੇ ਉਹਨਾਂ ਦਾ ਕੋਈ ਹਿਊਮਨ ਰਾਈਟ ਨਹੀਂ ਸੀ।
ਦੋਸਤੋ, ਤੁਸੀਂ Rozana Spokesman ਦੇਖ ਰਹੇ ਹੋ ਤੇ ਮੈਂ ਸ਼ੈਸ਼ਵ ਨਾਗਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਤਾਂ ਪਾਰਲੀਮੈਂਟ ਦੇ ਵਿੱਚੋਂ 146 ਐਮਪੀਜ਼ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਰਾਜੋਆਣਾ ਦੀ ਰਿਹਾਈ ਨੂੰ ਲੈ ਕੇ, ਪਟੀਸ਼ਨ ਨੂੰ ਲੈ ਕੇ ਜਿਹੜਾ ਮਾਮਲਾ ਗਰਮਾਇਆ ਹੋਇਆ। ਅਕਾਲੀ ਦਲ ਵੱਲੋਂ ਰਵਨੀਤ ਸਿੰਘ ਬਿੱਟੂ ਹੋਰਾਂ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਹ ਆਪਣੀਆਂ ਪੁਰਾਣੀਆਂ ਫਾਈਲਾਂ ਖੁੱਲਣ ਦੇ ਡਰ ਤੋਂ ਬੀਜੇਪੀ ਦੇ ਨਾਲ ਜਾ ਕੇ ਰਲ ਚੁੱਕੇ ਨੇ ਤੇ ਬੀਜੇਪੀ ਦੀ ਹਮਾਇਤ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕੇਂਦਰ ਸਰਕਾਰ ਇੱਕ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ ਜਿਸ ਦਾ ਵਿਰੋਧ ਹਰਸਿਮਰਤ ਕੌਰ ਬਾਦਲ ਪਾਰਲੀਮੈਂਟ ਦੇ ਵਿੱਚ ਕਰਦੇ ਨੇ ਤੇ ਜ਼ਿਕਰ ਕਰਦੇ ਨੇ ਕਿ ਰਵਨੀਤ ਬਿੱਟੂ ਦਾ ਉੱਥੇ ਜਦੋਂ ਜ਼ਿਕਰ ਹੁੰਦਾ, ਉਸ ਤੋਂ ਬਾਅਦ ਜਵਾਬੀ ਹਮਲੇ ਜਾਂ ਕਹਿ ਸਕਦੇ ਹਾਂ ਕਿ ਜਵਾਬੀ ਜਵਾਬ ਦੇ ਵਿੱਚ ਰਵਨੀਤ ਬਿੱਟੂ ਕੁਝ ਕਹਿੰਦੇ ਨੇ ਤੇ ਉਸ ਤੋਂ ਬਾਅਦ ਇਹ ਸਾਰਾ ਮਾਮਲਾ ਪੂਰਾ ਭਖ ਜਾਂਦਾ। ਇਸ ਵਕਤ ਮੇਰੇ ਨਾਲ ਰਵਨੀਤ ਬਿੱਟੂ ਮੌਜੂਦ ਨੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਨਾਗਰਾਜ, ਧੰਨਵਾਦ।
ਇਹ ਸਭ ਸਿੱਧਾ ਸਿੱਧਾ ਇਹ ਕਿਹਾ ਜਾ ਰਿਹਾ ਕਿ ਤੁਸੀਂ ਪੁਰਾਣੀਆਂ ਫਾਈਲਾਂ ਖੁੱਲਣ ਦੇ ਡਰ ਤੋਂ ਬੀਜੇਪੀ ਦੇ ਨਾਲ ਜਾ ਕੇ ਰਲ ਚੁੱਕੇ ਹੋ, ਗਲਤ ਚੀਜ਼ਾਂ 'ਚ ਬੀਜੇਪੀ ਦੀ ਹਮਾਇਤ ਕਰ ਰਹੇ ਹੋ।
ਦੇਖੋ, ਮੈਂ ਪਤਾ ਨਹੀਂ ਕਿੱਡੀ ਕੁ ਵੱਡੀ ਮੇਰੀ ਤਾਕਤ ਆ ਵੀ ਜਦੋਂ ਕੋਈ ਵੀ ਸਰਕਾਰ ਆਉਂਦੀ ਆ, 15 ਸਾਲ ਬਾਦਲ ਸਾਹਿਬ ਰਹੇ, ਇਹ ਕੱਢ ਲੈਂਦੇ ਜੋ ਪੱਟਣਾ ਸੀ, ਇਹ ਪੱਟ ਲੈਂਦੇ ਉਦੋਂ, ਕਿਉਂ ਨਾ ਇਹਨਾਂ ਨੇ ਫਾਈਲਾਂ ਪੱਟੀਆਂ ਕਿਤੋਂ ਜਿਹੜੀਆਂ ਸੀਗੀਆਂ ਮੇਰੇ ਖਿਲਾਫ। ਉਦੋਂ ਬਾਅਦ ਫਿਰ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਜੀ, ਫਿਰ ਤਾਂ ਉਦੋਂ ਬਾਅਦ ਚੰਨੀ ਜੀ ਆ ਗਏ, ਉਦੋਂ ਬਾਅਦ ਹੁਣ ਭਗਵੰਤ ਮਾਨ ਆ ਗਏ, ਉਦੋਂ ਬਾਅਦ ਹੁਣ ਇੱਥੇ ਅਮਿਤ ਸ਼ਾਹ ਤੇ ਮੋਦੀ ਜੀ ਆ ਗਏ, ਤੇ ਮੇਰੀ ਉਹ ਸਾਰੇ ਮੰਨਦੇ ਆ। ਮੈਂ ਦੱਸੋ ਨਾ ਵੀ ਐਡੀ ਕਿੱਡੀ ਕੁ ਵੱਡੀ ਮੇਰੀ ਹਸਤੀ ਆ ਵੀ ਸਾਰੇ ਬੰਦੇ ਜੋ ਮੈਂ ਕਹਿਣਾ ਉਹ ਮੇਰੇ ਹਿਸਾਬ ਨਾਲ ਹੀ ਚੱਲਦੇ ਆ। ਚਲੋ ਜੇ ਇਹ ਗੱਲ ਹੈਗੀ ਆ ਤਾਂ ਫਿਰ ਮੈਂ ਸਮਝਦਾ ਇਹ ਬੜੀ ਵੱਡੀ ਚੰਗੀ ਗੱਲ ਆ ਮੇਰੇ ਲਈ, ਤਾਂ ਮੈਂ ਇਹਨੂੰ ਕੰਪਲੀਮੈਂਟ ਹੀ ਮੈਂ ਸਮਝਦਾ ਆਪਣੇ ਲਈ। ਦੂਜੀ ਗੱਲ ਦੇਖੋ, ਮੈਂ ਕੋਈ ਮਜੀਠੀਆ ਪਰਿਵਾਰ ਜਾਂ ਬਾਦਲ ਪਰਿਵਾਰ ਤਾਂ ਹੈ ਨਹੀਂ, ਮੈਂ ਤਾਂ ਇੱਕ ਸਰਦਾਰ ਬੇਅੰਤ ਸਿੰਘ ਜੀ ਬਹੁਤ ਛੋਟੇ 15 ਕਿੱਲੇ ਦੇ ਜਿਵੇਂ ਜ਼ਿਮੀਂਦਾਰ ਤੇ ਸਾਈਕਲ ਤੇ ਫਿਰ ਕੇ ਮਿਹਨਤ ਕਰਕੇ, ਸਾਈਕਲ ਤੇ ਮਿਹਨਤ ਕਰਕੇ ਉਹ ਇੱਥੇ ਤੱਕ ਪਹੁੰਚੇ। ਨਾ ਉਹ ਅੰਗਰੇਜ਼ਾਂ ਵੇਲੇ ਮਜੀਠੀਆ ਸਾਹਿਬ ਵਾਂਗੂ ਉਹਨਾਂ ਨੂੰ ਭੋਜ, ਜਿਹੜਾ ਤੁਹਾਨੂੰ ਹੁਣ ਬਾਰ-ਬਾਰ ਕੀ ਕਹੀ ਜਾਈਏ ਵੀ ਜੋ ਜਲਿਆਂ ਵਾਲੇ ਬਾਗ ਤੋਂ ਬਾਅਦ ਉਹਨਾਂ ਨੂੰ ਭੋਜ ਦਿੱਤਾ, ਉਦੋਂ ਬਾਅਦ ਉਹਨਾਂ ਨੂੰ ਦਰਬਾਰ ਸਾਹਿਬ ਤੋਂ ਸਰੋਪਾ ਸਾਹਿਬ ਦਿੱਤਾ, ਤੇ ਉਹਦੇ ਕਰਕੇ ਜੋ ਉਹਨਾਂ ਨੂੰ ਮਿਲਿਆ ਉਹ ਉਦੋਂ ਬਾਅਦ ਹੁਣ ਭਗਵੰਤ ਮਾਨ ਹੀ ਦੱਸ ਰਹੇ ਆ ਵੀ ਉਦੋਂ ਬਾਅਦ ਕਈ ਗਧੇ ਘੋੜੇ ਖੱਚਰਾਂ ਲੈ ਗਏ ਆਪਣੇ, ਜਦੋਂ ਨੇਪਾਲ ਦੇ ਐਮਬੈਸਡਰ ਸੀ ਜਾਂ ਉਦੋਂ ਡਿਫੈਂਸ ਮਿਨਿਸਟਰ ਸੀ, ਸਟੇਟ ਡਿਫੈਂਸ ਮਿਨਿਸਟਰ ਪੂਰੇ ਨਹੀਂ ਸੀਗੇ, ਪੂਰੇ ਹੁੰਦੇ ਤਾਂ ਪਤਾ ਨਹੀਂ ਕਿ ਸਟੇਟ ਮਿਨਿਸਟਰ ਡਿਫੈਂਸ ਮਿਨਿਸਟਰ ਸੀਗੇ, ਤੇ ਉਸ ਵੇਲੇ ਦੀ ਉਹਨਾਂ ਨੇ ਗੱਲ ਕੀਤੀ। ਚਲੋ ਇਹ ਗੱਲਾਂ ਤਾਂ ਇੱਕ ਪਾਸੇ ਛੱਡੋ, ਮੈਂ ਇਹ ਤਾਂ ਇਹ ਕਹਿਣਾ ਵੀ ਜੇ ਇਹ ਵੱਡੇ ਆਪਣੇ ਆਪ ਨੂੰ ਸਮਝਦੇ ਆ ਵੀ ਅਸੀਂ ਬੜੇ ਨਾਡੂ ਖਾਂ, ਤੇ ਬੀਜੇਪੀ ਦੇ ਨਾਲ ਤੁਸੀਂ 15 ਸਾਲ ਸਰਕਾਰ ਚ ਅਲਾਇੰਸ ਰਹੇ ਬੀਜੇਪੀ ਨਾਲ, 2007 ਤੋਂ ਉਦੋਂ ਇਹ ਰਹੇ ਤੇ ਫਿਰ ਉਦੋਂ ਬਾਅਦ 10 ਸਾਲ ਲਗਾਤਾਰ। ਇੱਥੇ ਬੀਬੀ ਹਰਸਿਮਰਤ ਜਿਹੜੇ ਨੇ ਉਹ ਕੈਬਨਿਟ 'ਚ 8 ਸਾਲ ਰਹੇ, ਜਿਹੜੇ ਸਾਈਨ ਕਰ ਸਕਦੇ ਸੀ, ਰਾਜੋਆਣਾ ਛੱਡ ਕਿੰਨੇ ਜਿਹਨੂੰ ਮਰਜ਼ੀ ਜਿਹਨੂੰ ਕੁਝ ਕਰ ਸਕਦੇ ਸੀ, ਉਦੋਂ ਕੁਝ ਕੀਤਾ ਨਹੀਂ। ਤੇ ਹੁਣ ਮੈਂ ਤਾਂ ਤਾਂ ਬੋਲ ਰਿਹਾ, ਮੈਂ ਕਦੇ ਪਹਿਲ ਨਹੀਂ ਕਰਦਾ। ਜਦੋਂ ਪਾਰਲੀਮੈਂਟ, ਜਿਵੇਂ ਤੁਸੀਂ ਕਿਹਾ, ਸਾਰੇ ਆਪੋਜੀਸ਼ਨ ਤਾਂ ਉਹਨਾਂ ਨੇ ਬਾਹਰ ਕੀਤੀ ਆ ਤੇ ਇਹਨਾਂ ਨੂੰ ਇਹ ਵਿੱਚ ਬੈਠੇ ਨੇ। ਪਹਿਲੀ ਗੱਲ ਤਾਂ ਇਹ ਦੱਸੋ ਵੀ ਕੱਲੀ ਬੀਜੇਪੀ ਤੇ ਇਹ ਮੌਜੂਦ ਨੇ, ਇਹਨਾਂ ਨੂੰ ਫਿਰ ਕੀ ਸਮਝੀਏ? ਪਰ ਜਦੋਂ ਇਹਨਾਂ ਨੇ ਗੱਲ ਕੀਤੀ, ਹੁਣ ਇਹ 'ਚ ਭਾਈ ਮੇਰਾ ਕੀ ਕਸੂਰ ਆ? ਜਿਵੇਂ ਕਹਿੰਦੇ, ਜਦੋਂ ਇਹਨਾਂ ਨੇ ਗੱਲ ਕੀਤੀ ਰਾਜੋਆਣੇ ਦੀ, ਉਹਨਾਂ ਨੇ ਇਹ ਕਿਹਾ ਵੀ ਮੈਂ ਤਾਂ ਭਾਈ ਆ ਕਾਨੂੰਨ ਲੈ ਆਇਆ ਹੁਣ, ਜਿਹੜਾ ਸੀਆਰਪੀਸੀ, ਆਈਪੀਸੀ ਤੇ ਐਵੀਡੈਂਸ ਕਾਨੂੰਨ ਗੋਰਿਆਂ ਤੋਂ ਅੰਗਰੇਜ਼ਾਂ ਤੋਂ ਬਾਅਦ ਹੁਣ ਸਾਰੇ ਇਹ ਨਵੇਂ ਬਣ ਗਏ। ਉਹਦੇ ਵਿੱਚ ਉਹਨਾਂ ਨੇ ਇੰਨਾ ਹੀ ਕਿਹਾ ਵੀ ਬੀਬੀ ਹਰਸਿਮਰਤ ਜੀ, ਜਿਹੜਾ ਵੀ ਬੰਦਾ ਜਿਹਨੇ ਕੋਈ ਕ੍ਰਾਈਮ ਕੀਤਾ ਏ, ਉਹ ਜੇ ਕਹਿੰਦਾ ਵੀ ਮੈਂ ਆਪਣਾ ਭਾਈ ਮੈਨੂੰ ਇਹ ਤੋਂ ਪਛਤਾਵਾ ਏ, ਤੇ ਉਹ ਮਰਸੀ ਪਟੀਸ਼ਨ ਪਾ ਦੇ, ਉਹ ਦਇਆ ਯਾਚਿਕਾ ਕਰ ਦੇਵੇ।
ਪਰ ਅਕਾਲੀ ਦਲ ਕਹਿੰਦਾ ਕਿ ਅਸੀਂ ਰਹਿਮ ਦੀ ਤਾਂ ਗੱਲ ਹੀ ਨਹੀਂ ਕਰ ਰਹੇ, ਅਸੀਂ ਤਾਂ ਹੱਕ ਦੀ ਗੱਲ ਕਰ ਰਹੇ ਹਾਂ, ਅਸੀਂ ਤਾਂ ਅਧਿਕਾਰ ਦੀ ਗੱਲ ਕਰ ਰਹੇ ਹਾਂ। ਉਹਨਾਂ ਦਾ ਅਧਿਕਾਰ ਹੈ, ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਹਿਊਮਨ ਰਾਈਟਸ ਦੀ ਉਲੰਘਣਾ ਹੈ, ਅਸੀਂ ਤਾਂ ਉਸ ਦੀ ਗੱਲ ਕਰ ਰਹੇ ਹਾਂ, ਰਹਿਮ ਦੀ ਤਾਂ ਗੱਲ ਹੀ ਨਹੀਂ।
ਦੇਖੋ ਹੁਣ ਇਹ ਕਦ ਗੱਲ ਆ ਗਈ? ਇਹ ਅੱਜ ਆਈ ਆ ਨਾ। ਇਹ ਅੱਜ ਤੋਂ ਪਹਿਲਾਂ ਜਿੱਦਣ ਦੇ ਜਿਹੜੀਆਂ 26 ਲੱਖ ਪੰਡਾਂ ਜਾਲੀ ਕਹਿੰਦੇ ਸੀ ਵੰਡੇ ਫਿਰਦੇ, ਉਹ ਕੀ ਸੀ? ਉਹ ਤਾਂ ਸਿਰਫ ਜਿਹੜੀ ਐਸਜੀਪੀਸੀ ਨੇ ਜਿਹੜੀ ਅਪੀਲ ਪਾਈ ਹੋਈ ਆ, ਉਹ ਤਾਂ ਮਰਸੀ ਪਟੀਸ਼ਨ ਹੀ ਪਾਈ ਹੋਈ ਆ, ਰਹਿਮ ਅਪੀਲ ਹੀ ਪਾਈ ਆ। ਹਿਊਮਨ ਰਾਈਟਸ ਦੀ ਉਲੰਘਣਾ ਤਾਂ ਕੋਈ ਗੱਲ ਬਣਦੀ ਨਹੀਂ। ਉਹ ਵੀ ਗੱਲ ਉਹਦਾ ਵੀ ਸੁਣ ਲਓ ਜੋ ਅਮਿਤ ਸ਼ਾਹ ਤੇ ਸਰਕਾਰ ਨੇ ਕਿਹਾ। ਜਦੋਂ ਬੀਬੀ ਨੇ ਇਹ ਗੱਲ ਕਹੀ ਵੀ ਹਿਊਮਨ ਰਾਈਟਸ ਦੀ ਉਲੰਘਣਾ, ਪਹਿਲਾਂ ਤਾਂ ਅਮਿਤ ਸ਼ਾਹ ਨੇ ਇਹ ਕਿਹਾ ਵੀ ਜੇ ਉਹ ਕਿਤੇ ਚਾਹ ਚੂ ਪੀਣ ਚਲੇ ਗਏ ਉਦੋਂ, ਕੋਈ ਸਾਰਾ ਦਿਨ ਬਹਿਣਾ ਹੁੰਦਾ, ਉਹ ਕਹਿੰਦੇ ਜੇ ਮੈਂ ਉਰੇ ਬੈਠਾ ਹੁੰਦਾ, ਮੈਂ ਇਹ ਬੀਬੀ ਦੇ ਪਹਿਲਾਂ ਤਾਂ ਖੜਾ ਹੋ ਕੇ ਇਹਨੂੰ ਬੋਲਣ ਨਾ ਦਿੰਦਾ, ਜੇ ਮੈਂ ਉਰੇ ਬੈਠਾ ਹੁੰਦਾ, ਜੇ ਬੋਲ ਵੀ ਜਾਂਦੀ ਤਾਂ ਮੈਂ ਐਕਸਪੰਜ ਕਰਾਉਂਦਾ ਇਹਦੇ ਸ਼ਬਦ। ਕਦੇ ਹਿਊਮਨ ਰਾਈਟਸ ਦੀ ਉਲੰਘਣਾ ਕਿਸੇ ਵੀ ਕੇਸ 'ਚ ਜਿਹੜਾ ਮਾਰਨ ਵਾਲਾ ਏ, ਉਹਦੀ ਉਲੰਘਣਾ ਹਿਊਮਨ ਰਾਈਟਸ ਦੀ ਹੋਈ ਜਾਂ ਜਿਹੜਾ ਮਰਨ ਵਾਲੇ ਦੀ ਹੋਈ?
ਕਿਹਨੇ ਕਹੀ ਇਹ ਗੱਲ ਕਿ ਮੈਂ
ਅਮਿਤ ਸ਼ਾਹ ਨੇ ਔਨ ਰਿਕਾਰਡ, ਮੈਂ ਤੁਸੀਂ ਚਲਾ ਵੀ ਦਿਓ ਇਹਦੇ ਵਿੱਚ, ਮੈਂ ਤੁਹਾਨੂੰ ਵੀਡੀਓ ਜਿਹੜੀ ਸਪੀਚ ਅਮਿਤ ਸ਼ਾਹ ਦੀ ਸੁਣਿਓ ਪਾਰਲੀਮੈਂਟ ਦੀ, ਉਹ ਚ ਉਹਨਾਂ ਨੇ ਕਿਹਾ ਵੀ ਜੇ ਮੈਂ ਬੈਠਾ ਹੁੰਦਾ ਉਰੇ ਤਾਂ ਮੈਂ ਸ਼ਬਦ ਐਕਸਪੰਜ ਕਰਾਉਂਦਾ ਜਾਂ ਬੋਲਣ ਹੀ ਨਾ ਦਿੰਦਾ।
ਬਿਲਕੁਲ। ਅੱਛਾ।
ਕਿਉਂਕਿ ਵੀ ਤੁਸੀਂ ਐਡੀ ਗਲਤ ਇੰਟਰਪ੍ਰੀਟੇਸ਼ਨ ਕਰ ਰਹੇ ਹੋ। ਉਲੰਘਣਾ ਹਿਊਮਨ ਰਾਈਟਸ ਦੀ ਉਹਦੀ ਹੁੰਦੀ ਆ ਜਿਹਨੂੰ ਮਾਰਿਆ ਜਾਂਦਾ ਏ, ਮਰਨ ਵਾਲੇ ਦੀ ਹੋਈ ਨਾ, ਮਾਰਨ ਵਾਲੇ ਦੀ ਕਿਵੇਂ ਹੋਈ?
ਉਹ ਕਹਿੰਦੇ ਸਜ਼ਾ ਪੂਰੀ ਹੋ ਚੁੱਕੀ ਹੈ।
ਦੇਖੋ, ਇੱਥੇ ਵੀ ਬਾਰ-ਬਾਰ ਮੈਂ ਕਹਿਣਾ, ਜੇ ਕੋਈ ਧਿਆਨ ਨਾਲ ਗੱਲ ਸੁਣੂ, ਜੇ ਅੰਨ੍ਹੇਵਾਹ ਕਿਸੇ ਨੇ ਕੋਈ ਗੱਲ ਕਰਨੀ ਆ, ਗਾਲਾਂ ਹੀ ਕੱਢਣੀਆਂ, ਉਹਨੂੰ ਕੋਈ ਸਮਝ ਨਹੀਂ ਆਉਣੀ। ਇੱਕ ਗੱਲ ਨੂੰ ਸਮਝੋ, ਜਦੋਂ ਇਹਨਾਂ ਨੂੰ ਕਾਨੂੰਨ ਨੇ ਲੋਅਰ ਕੋਰਟ ਸੀਬੀਆਈ ਦੇ ਸਪੈਸ਼ਲ ਕੋਰਟ 'ਚ, ਉਦੋਂ ਬਾਅਦ ਹਾਈ ਕੋਰਟ, ਸੁਪਰੀਮ ਕੋਰਟ, ਸਭ ਨੇ ਫਾਂਸੀ ਦੀ ਸਜ਼ਾ ਦੇਤੀ। ਜਿੱਦਣ ਇਹਨਾਂ ਨੂੰ ਫਾਂਸੀ ਹੋਣੀ ਸੀ, ਕਿਉਂਕਿ ਇੱਕ ਟਾਈਮ ਮੁਕੱਰਰ ਕੀਤਾ ਜਾਂਦਾ ਵੀ ਇੰਨੇ ਵਜੇ ਪਟਿਆਲਾ ਜੇਲ੍ਹ 'ਚ ਇਹਨਾਂ ਨੂੰ ਫਾਂਸੀ, ਉਦੋਂ ਕੀ ਹੋਇਆ, ਇਹਨਾਂ ਨੇ ਤੇ ਉਸ ਵੇਲੇ ਡਾਕਟਰ ਮਨਮੋਹਨ ਸਿੰਘ ਸੀਗੇ ਉਰੇ ਪ੍ਰਧਾਨ ਮੰਤਰੀ, ਉਹਨਾਂ ਨਾਲ ਰਲ ਕੇ, ਕਿਉਂਕਿ ਉਹ ਕਮਜ਼ੋਰ ਸੀ, ਡਰ ਜਾਂਦੇ ਸੀ, ਤੇ ਬਾਦਲ ਸਾਹਿਬ ਨੇ ਆ ਕੇ ਕਿਹਾ ਜੀ ਬਹੁਤ ਹਾਲਾਤ ਖਰਾਬ ਹੋ ਜਾਣਗੇ ਉੱਥੇ, ਉਹਦੇ ਖਾਤਰ ਨਹੀਂ ਇਹ ਕਿਹਾ ਵੀ ਦੁਬਾਰਾ ਪੰਜਾਬ 'ਚ ਅੱਤਵਾਦ ਆਜੂ, ਪੰਜਾਬ 'ਚ ਹਾਲਾਤ ਖਰਾਬ। ਇਹਨਾਂ ਨੇ ਉਹ ਕੋਰਟ ਫਿਰ ਵੀ ਨਹੀਂ ਮੰਨਿਆ। ਇਹਨਾਂ ਨੇ ਇੱਕ ਜੇਲਰ ਸੀ ਉਸ ਵੇਲੇ, ਕੋਈ ਡਿਫਾਲਟਰ ਜਿਹਾ, ਤੇ ਕੋਈ ਉਹ ਹੁਣ ਵੀ ਉਹ ਡਿਸਮਿਸ ਹੋਇਆ ਸਰਵਿਸ ਤੋਂ, ਆਈਜੀ ਡੀਆਈਜੀ ਬਣ ਕੇ। ਉਹ ਉਸ ਵੇਲੇ ਜੇਲਰ ਸੀ ਤੇ ਇਹਨਾਂ ਨੇ ਉਹਨਾਂ ਨੂੰ ਲਾਲਚ ਦੇ ਕੇ ਵੀ ਤੈਨੂੰ ਪ੍ਰਮੋਸ਼ਨ ਕਰ ਦਾਂਗੇ, ਹੋਰ ਕਰ ਦਾਂਗੇ, ਫਿਕਰ ਨਾ ਕਰ, ਉਹ ਜੇਲਰ ਨੂੰ ਭਜਾਤਾ। ਜੇਲਰ ਨਹੀਂ ਸਜ਼ਾ ਦੇਣੀ ਨਾ ਆ ਕੇ ਵੀ ਤਖਤੇ ਟੰਗਣਾ। ਅੱਜ ਰਾਜੋਆਣਾ ਕਿਉਂ ਇੰਨੀ ਸਜ਼ਾ ਭੁਗਤ ਰਿਹਾ, ਕਿਉਂ ਤੜਫ ਰਿਹਾ? ਕਿਉਂਕਿ ਕਾਨੂੰਨ 'ਚ ਕਦੇ ਐ ਹੋਇਆ ਹੀ ਨਹੀਂ ਸੀ। ਕਾਨੂੰਨ ਨੇ ਫਾਂਸੀ ਦਿੱਤੀ, ਇਹਨਾਂ ਨੇ ਫਾਂਸੀ ਦੇਣ ਵਾਲਾ ਬੰਦਾ ਗਾਇਬ ਕਰਤਾ, ਤੇ ਹੁਣ ਉਹਨਾਂ ਕੁਝ ਬਣ ਨਹੀਂ ਰਿਹਾ, ਉਹ ਲਟਕ ਰਿਹਾ ਵਿੱਚ ਵਿਚਾਲੇ। ਇਹ ਉਹਦੀ ਸਜ਼ਾ ਕੋਈ 28 ਸਾਲ, 20 ਸਾਲ, 5 ਸਾਲ, 10 ਸਾਲ ਤਾਂ ਸਜ਼ਾ ਹੀ ਨਹੀਂ ਸੀ ਉਹਦੀ, ਤਾਂ ਸਜ਼ਾ ਫਾਂਸੀ ਸੀ। ਜਿੱਦਣ ਫਾਂਸੀ ਮਿਲਣੀ ਸੀ ਉਦਣ ਇਹਨਾਂ ਨੇ ਜੇਲਰ ਭਜਾਤਾ, ਇਹਨਾਂ ਦੀ ਸਰਕਾਰ ਸੀ, ਤੇ ਹੁਣ ਉਹ ਵਿੱਚ ਵਿਚਾਲੇ ਲਟਕਿਆ ਪਿਆ ਏ। ਗੱਲ ਤੇ ਹੁਣ ਵੀ ਉਹਨਾਂ ਨੇ ਇਹ ਲਿਖ,
ਪਰ ਤੁਹਾਨੂੰ ਇਸ ਤੋਂ ਕੀ ਇਤਰਾਜ਼ ਹੈ ਜੇ ਕਾਨੂੰਨੀ ਪ੍ਰਕਿਰਿਆ ਦੇ ਨਾਲ 25,000 ਲੋਕਾਂ ਦੇ ਸਾਈਨ ਹੋਏ ਹੋਏ ਨੇ, ਉਹ ਪਟੀਸ਼ਨ ਲਾਈ ਜਾਂਦੀ ਹੈ, ਕਾਨੂੰਨ ਛੱਡ ਦਿੰਦਾ, ਤਾਂ ਤੁਹਾਨੂੰ ਇਸ ਚੀਜ਼ ਤੋਂ ਇਤਰਾਜ਼ ਹੈ?
ਮੈਨੂੰ ਕੋਈ ਇਤਰਾਜ਼ ਨਹੀਂ, ਲਿਖ ਕੇ ਦੇ ਦੇ। ਉਹ ਕਾਨੂੰਨ ਤਾਂ ਇਹੀ ਕਹਿ ਰਿਹਾ ਨਾ ਵੀ ਉਹ ਮਰਸੀ ਪਟੀਸ਼ਨ ਕਹਿਣ ਵੀ ਮੈਂ ਕਾਨੂੰਨ ਨੂੰ ਮੰਨਦਾ, ਮੇਰੇ ਤੋਂ ਗਲਤੀ ਹੋ ਗਈ, ਇਹੀ ਕਾਨੂੰਨ ਕਹਿੰਦਾ, ਉਹ ਲਿਖ ਕੇ ਦੇ ਦੇਣ, ਉਹ ਫਿਰ ਆਪਣੇ ਆਪ ਫੈਸਲਾ।
ਪਰ ਹੁਣ ਨਵੇਂ ਨਵੇਂ ਬਿੱਲਾਂ ਦੇ ਵਿੱਚ ਤਾਂ ਇਹ ਹੈ ਕਿ ਆਪ ਲਿਖ ਕੇ ਦੇਣਾ ਹੋਊਗਾ, ਕੋਈ ਐਨਜੀਓ ਨਹੀਂ ਲਿਖ ਕੇ।
ਨਹੀਂ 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 ਨਹੀਂ, ਉਹ ਇਹ ਗੱਲ ਵੀ ਇੰਟਰਪ੍ਰੀਟੇਸ਼ਨ ਗਲਤ ਕੀਤੀ ਜਾ ਰਹੀ ਹੈ। ਇਹ ਕੋਈ ਕਾਨੂੰਨ ਪੜ੍ਹਦਾ ਤਾਂ ਹੈ ਨਹੀਂਗਾ। ਮੈਂ ਹੋਮ ਕਮੇਟੀ ਦਾ ਮੈਂਬਰ ਵੀ ਹਾਂ, ਜਿਨ੍ਹਾਂ ਨੇ ਉਹਦੇ ਵਿੱਚ ਇਹ ਲਿਖਿਆ ਏ ਵੀ ਦੇਖੋ, ਜਿਹੜੇ ਬੰਦੇ ਨੇ ਕੋਈ ਕਤਲ ਕੀਤਾ ਜਾਂ ਕੋਈ ਰੇਪ ਕੀਤਾ, ਉਹ ਆਪ ਹੀ ਕਹੂਗਾ ਨਾ ਮੇਰੇ ਤੋਂ ਗਲਤੀ ਹੋ ਗਈ। ਇੱਕ ਕੋਈ ਐਨਜੀਓ ਜਾਂ ਕੋਈ ਐਸਜੀਪੀਸੀ ਤੀਜੇ ਥਾਂ ਆਪਣਾ ਪੋਲੀਟੀਕਲ ਲਾਹਾ ਲੈਣ ਲਈ, ਉਹਨਾਂ ਦਾ ਕੋਈ ਰਿਸ਼ਤਾ ਤਾਂ ਹੈ ਨਹੀਂ ਰਾਜੋਆਣੇ ਨਾਲ, ਉਹ ਤਾਂ ਪੋਲੀਟੀਕਲ ਲਾਹਾ ਲੈ ਰਹੇ ਆ ਨਾ। ਤੀਜਾ ਬੰਦਾ ਐਵੇਂ ਉੱਠ ਕੇ ਕਹਦੇ ਵੀ ਇਹਨੂੰ ਮਰਸੀ ਪਟੀਸ਼ਨ ਦੇ ਦਿਓ ਜੀ। ਉਹਨਾਂ ਨੇ ਕਿਹਾ ਵੀ ਜਾਂ ਆਪ ਜਿਹੜਾ ਬੰਦਾ ਨੇ ਕੋਈ ਰੇਪ ਕੀਤਾ ਕਿਸੇ ਦਾ ਜਾਂ ਕਿਸੇ ਨੂੰ ਮਾਰਿਆ, ਕੋਈ ਵੀ ਹੋਵੇ, ਉਹ ਭਾਈ ਆਪਣੀ ਯਾਚਕਾ ਦੇ ਦੇ ਵੀ ਮੈਂ ਗਲਤੀ ਹੋ ਗਈ ਜੀ ਮੇਰੇ ਤੋਂ, ਮੈਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਮਾਫੀ ਮੰਗਦਾ। ਜੇ ਉਹ ਨਹੀਂ ਦਿੰਦਾ, ਉਹਦਾ ਪਰਿਵਾਰ ਦੇ ਦੇ ਕੋਈ, ਜੇ ਪਰਿਵਾਰ ਨਹੀਂ ਦਿੰਦਾ, ਉਹਦਾ ਵਕੀਲ ਦੇ ਦੇ। ਤਿੰਨ ਰੱਖੇ ਆ, ਵਕੀਲ ਵੀ ਰੱਖਿਆ ਏ। ਤੇ ਹੁਣ ਇਦੋਂ ਬਾਅਦ ਹੋਰ ਕੀ ਹੋ ਸਕਦਾ ਕਾਨੂੰਨ 'ਚ ਜੀ?
ਤੁਸੀਂ ਬੰਦੀ ਸਿੰਘ ਮੰਨਦੇ ਹੋ ਕਿ ਬੰਦੀ ਸਿੰਘਾਂ ਦੀ ਰਿਹਾਈ ਹੈ?
ਮੈਂ ਬੰਦੀ ਸਿੰਘ ਦਾ ਸ਼ਬਦ ਮੈਂ ਮੰਨਦਾ ਹੀ ਕੋਈ ਨਹੀਂ। ਇਹ ਬੰਦੇ ਫੇਰ ਇਹ ਕਹਿੰਦੇ ਆ ਜੀ ਉਹ ਤਾਂ ਬਹੁਤ ਕਾਨੂੰਨ ਨੂੰ ਮੰਨਣ ਵਾਲੇ ਨੇ, ਜਿੰਨੇ ਵੀ ਉਹ ਨੇ ਸਰਦਾਰ ਬੇਅੰਤ ਸਿੰਘ। ਨਾਗਰਾ ਸਾਹਿਬ, ਸਭ ਤੋਂ ਵੱਡੀ ਤੁਸੀਂ ਪੜ੍ਹਿਆ ਵੀ ਹੈ ਤੇ ਹੁਣ ਜਾ ਕੇ ਮੇਰੀ ਗੱਲ ਸੁਣ ਕੇ ਕੋਈ ਵੀ ਕੱਢੋ ਵੀ ਸਭ ਤੋਂ ਵੱਡੀ ਜੇਲ੍ਹ ਬ੍ਰੇਕ ਇੰਡੀਆ 'ਚ ਕਿੱਥੇ ਹੋਈ ਆ, ਉਹ ਜਦੀ ਆ ਜਾਊਗਾ ਵੀ ਸਭ ਤੋਂ ਹਾਈ ਸਿਕਿਉਰਿਟੀ ਜੇਲ੍ਹ ਬੁੜੈਲ ਜੇਲ੍ਹ, ਉਹਦੇ ਵਿੱਚੋਂ ਇਹ ਸਾਰੇ ਦੇ ਸਾਰੇ ਸਭ ਤੋਂ ਬੜੀ ਸੁਰੰਗ ਬਣਾ ਕੇ 100 ਮੀਟਰ ਦੀ, ਉੱਥੋਂ ਇਹ ਭੱਜ ਗਏ। ਫਿਰ ਇਹ ਆਚਰਣ ਚੰਗਾ ਇਹਨਾਂ ਦਾ, ਮੈਨੂੰ ਦੱਸੋ। ਫਿਰ ਤਾਰਾ ਉਹ ਵੀ ਤੁਸੀਂ ਫੋਟੋਆਂ ਦਿਖਾਇਓ, ਪਤਾ ਲੱਗੇ ਸੱਚ ਲੋਕਾਂ ਨੂੰ। ਉਹ ਟਨਲ ਦੀਆਂ ਵੀ ਦਿਖਾਇਓ, ਸਾਰੀਆਂ ਔਨ ਅਵੇਲੇਬਲ ਨੇ। ਉਦੋਂ ਬਾਅਦ ਇਹ ਵੀ ਦਿਖਾਇਓ ਵੀ ਜਦੋਂ ਤਾਰਾ, ਜਗਤਾਰ ਤਾਰਾ ਜਿਹੜਾ ਹੁਣੀ ਬਾਹਰ ਆਇਆ ਸੀ ਨਾ, ਜਿਹਦੇ ਉਹ ਆਪਣੀ ਕਿਸੇ ਭਰਾ ਦੇ ਜਾਂ ਭੈਣ ਦੇ ਭਤੀਜੀ ਦੀ ਜਾਂ ਉਹ ਪੂਰਾ ਸਿੱਖ ਸਿੰਘ ਸਜਿਆ ਹੋਇਆ ਤੇ ਐਂ ਲੱਗਦਾ, ਉਹ ਰੈੱਡ ਲਾਈਟ ਏਰੀਆ, ਮੈਂ ਕਹਿਣੋਂ ਵੀ ਸ਼ਰਮ ਆਉਂਦੀ ਆ, ਥਾਈਲੈਂਡ ਦੇ ਰੈੱਡ ਲਾਈਟ ਏਰੀਆ 'ਚ ਕਲੀਨ ਸ਼ੇਵਨ ਹੋਇਆ ਹੋਇਆ, ਵਾਲ ਕੱਟੇ ਹੋਏ, ਤੇ ਉਹ ਰੈੱਡ ਲਾਈਟ ਏਰੀਆ 'ਚੋਂ ਫੜਿਆ ਗਿਆ ਥਾਈਲੈਂਡ 'ਚ। ਉੱਥੋਂ ਪੁਲਿਸ ਫੜ ਕੇ ਲਿਆ ਕੇ ਉਹਨਾਂ ਦੀ ਪੁਲਿਸ ਨੇ ਫੜਿਆ ਵਾਂਟਡ ਤੇ ਹਿੰਦੁਸਤਾਨ ਦੀ ਪੁਲਿਸ ਨੂੰ ਹੈਂਡਓਵਰ ਕੀਤਾ। ਇਹ ਮਾੜੇ ਕੁਕਰਮ ਕਰਦੇ ਆ ਇਹ। ਇਹਨਾਂ ਦਾ ਆਚਰਣ, ਬੀਬੀ ਹਰਸਿਮਰਤ ਕੌਰ ਨੂੰ ਵੀ ਇਹਨਾਂ ਦਾ ਆਚਰਣ ਚੰਗਾ ਲੱਗਦਾ। ਨੂੰ ਇੱਕ ਗੱਲ ਹੋਰ ਸਮਝੋ ਤੁਸੀਂ, ਜਿਹੜੀ ਕਿ ਮੈਂ ਜ਼ਰੂਰ ਇਹ ਗੱਲ ਇੱਥੇ ਕਹਿਣੀ ਚਾਹੁੰਦਾ। ਪਹਿਲਾਂ ਤਾਂ ਬੀਬੀ ਹਰਸਿਮਰਤ ਕੌਰ ਵੀ, ਉਹਨਾਂ ਦੇ ਦੋ ਬੇਟੀਆਂ ਏ, ਇੱਕ ਬੇਟਾ ਏ, ਪ੍ਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇਵੇ। ਮਜੀਠੀਆ ਸਾਹਿਬ ਦੇ ਦੋ ਬੇਟੇ ਨੇ, ਉਹਨਾਂ ਨੂੰ ਵੀ ਲੰਬੀ ਤੋਂ ਲੰਬੀ ਉਮਰ, ਕਾਮਯਾਬ ਰੱਖੇ। ਹੁਣ ਜਿਹੜੇ ਤੁਸੀਂ ਗੱਲ ਕਰਦੇ ਹੋ ਬਾਰ-ਬਾਰ, ਮੈਨੂੰ ਇਹ ਸਮਝ ਨਹੀਂ ਆਉਂਦੀ, ਸਰਦਾਰ ਬੇਅੰਤ ਸਿੰਘ ਜੀ ਦੇ ਨਾਲ 16 ਬੰਦੇ ਸ਼ਹੀਦ ਹੋਏ, ਉਹ ਕੀ ਸੀ? ਉਹਨਾਂ ਦੇ ਮਜੀਠੀਆ ਸਾਹਿਬ ਜਿੰਨੇ ਬੱਚੇ ਆ, ਉਹਨਾਂ ਦੇ ਵੀ ਐਡੇ ਐਡੇ ਬੱਚੇ ਸੀ, ਸਵਰਨ ਸਿੰਘ ਦੇ, ਬਾਲੀ ਦੇ। ਮੈਨੂੰ ਅੱਜ ਵੀ ਯਾਦ ਆ, ਜਿਵੇਂ ਇਹਨਾਂ ਦੀਆਂ ਬੇਟੀਆਂ ਏ, ਉਵੇਂ ਹੀ ਜਿਹੜੇ ਨਾਲ ਸਾਡਾ ਜਿਹੜਾ ਪੁਲਿਸ ਦਾ ਸਾਡਾ ਪੀਐਸਓ ਸੀ, ਉਹਦੀਆਂ ਇਹ ਬੱਚੀਆਂ ਸੀ। ਤੇ ਜਿਹੜਾ ਦਰਸ਼ਨ ਸਿੰਘ ਡਰਾਈਵਰ ਸੀ, ਉਹ ਸਿੱਖ ਨਹੀਂ ਸੀ? ਇੱਕ ਮਹੀਨੇ ਦਾ ਬੱਚਾ, ਇੱਕ ਮਹੀਨੇ ਦਾ ਬੱਚਾ ਉਹਦੀ ਗੋਦੀ 'ਚ, ਜਿਨ੍ਹਾਂ ਦੇ ਚੀਥੜੇ ਉੜ ਗਏ। ਤੇ ਜਿਹੜੇ ਸਾਡੇ ਡਾਕਟਰ ਸਾਹਿਬ ਸੀਗੇ, ਉਹਨਾਂ ਦੇ ਵਾਈਫ ਉਹ ਪੈਰ ਲੈ ਕੇ ਫਿਰੇ ਲੱਭਦੀ ਵੀ ਮੇਰਾ ਇੰਨਾ ਡਾਕਟਰ ਸਾਹਿਬ ਸੋਹਣੇ ਦੁੱਗਲ ਸਾਹਿਬ, ਅੱਜ ਵੀ ਮੈਨੂੰ ਚਿਹਰਾ ਯਾਦ ਆ ਦੁੱਗਲ ਸਾਹਿਬ ਦਾ, ਉਹਨਾਂ ਦੀ ਵਾਈਫ ਉਹ ਵੀ ਡਾਕਟਰ ਸੀ, ਤੇ ਉਹ ਲੱਭਦੀ ਫਿਰੇ। ਤੇ ਅੱਜ ਯਾਰ ਜਿਵੇਂ ਤੁਹਾਨੂੰ ਆਪਣੇ ਬੱਚੇ ਪਿਆਰੇ ਨੇ ਹਰਸਿਮਰਤ ਜੀ, ਮਜੀਠੀਆ ਸਾਹਿਬ, ਜਿਹੜੇ ਉਹ 16 ਮਰ ਗਏ, ਉਹ ਆਪਣੇ ਬਾਪਾਂ ਤੋਂ ਬਗੈਰ ਪਲੇ ਨੇ, ਉਹਨਾਂ ਦਾ ਤਾਂ ਸੋਚੋ, ਉਹਨਾਂ ਦੀ ਕੋਈ ਹਿਊਮਨ ਰਾਈਟਸ ਨਹੀਂ? ਮੈਨੂੰ ਇਹ ਦੱਸੋ, ਜਿਹੜੇ ਵੀ ਡਿਫੈਂਡ ਕਰਦੇ ਆ, ਜਿਹੜੇ ਉਹ 16 ਪਰਿਵਾਰ ਅੱਜ ਵੀ ਉਹ ਮੈਨੂੰ ਕਟਾਣਾ ਯਾਦ ਆਉਂਦਾ ਹੈ, ਕਟਾਣੇ ਪਿੰਡ ਦਾ ਸਾਡਾ ਜਿਹੜਾ ਦੂਜਾ ਪੀਐਸਓ ਸੀ, ਉਹਦੀ ਮਾਂ ਜਦੋਂ ਡੈੱਡ ਬਾਡੀ ਗਈ, ਉਹਨੇ ਕਿਸ ਤਰੀਕੇ ਨਾਲ ਆਪਣੀ ਨੂੰਹ ਨੂੰ, ਕਿਸ ਤਰੀਕੇ ਨਾਲ, ਮੈਨੂੰ ਯਾਦ ਆ, ਅਸੀਂ ਸਾਰਿਆਂ ਦੇ ਜਾਣਾ ਹੀ ਸੀ ਜਦੋਂ ਸਾਰਿਆਂ ਦੇ, ਕਿਸ ਤਰੀਕੇ ਨਾਲ ਉਹ ਬਾਰ-ਬਾਰ ਫੇਂਟ ਹੋ ਕੇ ਡਿੱਗ ਰਹੇ ਸੀ, ਤੇ ਉਹਨਾਂ ਦਾ ਕੋਈ ਹਿਊਮਨ ਰਾਈਟ ਨਹੀਂ ਸੀ? ਮੈਨੂੰ ਇੱਕ ਗੱਲ ਤਾਂ ਦੱਸੋ, ਜਿਹੜੇ ਉਹਨਾਂ ਦੇ ਨਾਲ ਸੀਆਰਪੀ ਦੇ, ਅਸੀਂ ਉਹਨਾਂ ਦੇ ਰਾਜਸਥਾਨ ਗਏ, ਉਹਨਾਂ ਦੇ ਬੱਚੇ ਜਿਹੜੇ ਯਤੀਮ ਹੋ ਗਏ, ਉਹ ਗਰੀਬ ਆਦਮੀ ਘਰ ਚੋਂ ਕੋਈ ਸੀਆਰਪੀ, ਕੋਈ ਐਨਐਸਜੀ 'ਚ ਭਰਤੀ ਹੋਇਆ ਸੀ, ਤੇ ਉਹ ਉਹਨਾਂ ਦੇ ਤਾਂ ਮਕਾਨ ਵੀ ਪੱਕੇ ਨਹੀਂ ਸੀ, ਤੇ ਉਹਨਾਂ ਦਾ ਕੋਈ ਹਿਊਮਨ ਰਾਈਟ ਨਹੀਂ ਸੀ। ਤੇ ਇਸ ਕਰਕੇ ਬੀਬੀ ਜੀ, ਜਿੰਨਾ ਤੁਸੀਂ, ਮੈਂ ਤੁਹਾਡੇ ਵੀ ਬੱਚੇ ਆ, ਤੁਸੀਂ ਇੰਨਾ ਨਾ ਜ਼ੋਰ ਲਾਇਆ ਕਰੋ, ਕੋਈ ਹੋਰ ਨਾੜੀ ਨੂੜੀ ਫਟ ਗਈ, ਮੈਨੂੰ ਤਾਂ ਡਰ ਰਹਿੰਦਾ।
ਕਹਿੰਦੇ ਸਿੱਖਾਂ ਦੇ ਨਾਲ ਹਿੰਦੁਸਤਾਨ ਦੇ ਵਿੱਚ ਧੱਕਾ ਹੋ ਰਿਹਾ ਹੈ, ਘੱਟ ਗਿਣਤੀਆਂ ਦੇ ਨਾਲ ਧੱਕਾ ਕਰ ਰਹੀ ਹੈ ਬੀਜੇਪੀ।
ਅੱਛਾ, ਜੇ ਰਾਜੋਆਣੇ ਨੂੰ ਇੱਕ ਜਿਹਨੇ ਮੈਨੂੰ ਇਹ ਦਿਖਾਓ, ਕਿਤੇ ਵੀ ਮੈਨੂੰ ਕਾਨੂੰਨ 'ਚ ਦਿਖਾਓ ਵੀ ਜਿਹੜਾ ਸੂਬੇ ਦਾ ਮੁੱਖ ਮੰਤਰੀ ਜਿਹਨੇ ਬੰਬ ਨਾਲ ਉਡਾਤਾ ਹੋਵੇ, ਕੋਈ ਵੀ ਕਿਸੇ ਦੁਨੀਆ 'ਚ ਉਹਨੂੰ ਕਿਤੇ ਵੀ ਸਜ਼ਾ ਨਾ ਹੋਈ ਹੋਵੇ ਤੇ ਉਹਨੂੰ ਕਹਿਤਾ ਹੋਵੇ ਇਹ ਗੱਲ ਕਰਕੇ ਵੀ ਤੂੰ ਭਾਈ ਸਿੱਖ ਆ, ਇਸ ਕਰਕੇ ਤੈਨੂੰ ਛੱਡਤਾ। ਇਹ ਕਿ ਅੱਜ ਬੀਬੀ ਹਰਸਿਮਰਤ ਕੌਰ ਆਪ ਕੀ ਨੇ? ਆਪ ਕੀ ਨੇ? ਸਿੱਖ ਨੇ ਨਾ। 8 ਸਾਲ ਪਹਿਲਾਂ ਬੀਜੇਪੀ ਦੀ ਕੈਬਨਿਟ 'ਚ ਹੀ ਕੈਬਨਿਟ ਮੰਤਰੀ ਸੀ ਤੇ 15 ਸਾਲ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਰਹੇ, ਉਹ ਸਿੱਖ ਨਹੀਂ ਸੀ? ਅੱਜ ਹਰਦੀਪ ਪੁਰੀ ਕੈਬਨਿਟ ਮੰਤਰੀ ਆ, ਉਹ ਸਿੱਖ ਨਹੀਂਗਾ? ਅੱਜ ਉੱਤਰਾਖੰਡ ਦੇ ਗਵਰਨਰ ਨੇ, ਉਹ ਸਿੱਖ ਨਹੀਂਗੇ? ਅੱਜ ਜੇ ਮੈਂ ਕਹਾਂ ਧਨੋਆ ਸਾਹਿਬ ਏਅਰ ਫੋਰਸ ਦੇ ਜਰਨੈਲ ਸੀ ਕੁਛ ਪਹਿਲਾਂ, ਕਿਉਂਕਿ ਲੋਕ ਭੁੱਲ ਜਾਂਦੇ ਆ, ਏਅਰ ਫੋਰਸ ਦੇ ਜਿਨ੍ਹਾਂ ਨੇ ਬਾਲਾਕੋਟ ਤੋਂ ਬਾਅਦ ਉਹ ਅਟੈਕ ਕੀਤਾ ਸੀ, ਉਹ ਇੱਕ ਸਿੱਖ ਨਹੀਂਗਾ? ਅੱਜ ਅਮਰੀਕਾ ਦਾ ਸਭ ਤੋਂ ਵੱਡਾ ਕੌਣ ਆ? ਅੱਜ ਜਿਹੜੇ ਡਿਪਲੋਮੈਟ ਨੇ ਸਾਡੇ ਅਮਰੀਕਾ ਦੇ, ਉਹ ਤੇਜਾ ਸਿੰਘ ਸਮੁੰਦਰੀ ਸਾਹਿਬ ਦੇ, ਉਹਨਾਂ ਦੇ ਉਹ ਪੋਤੇ ਨੇ, ਉਹ ਸਿੱਖ ਨਹੀਂ ਗੇ? ਅਮਰੀਕਾ ਦੇ ਸਭ ਤੋਂ ਵੱਡੇ, ਜਿਹੜਾ ਸਭ ਤੋਂ ਵੱਡਾ ਪਾਵਰਫੁਲ ਦੇਸ਼ ਆ, ਉਹ ਇੱਕ ਜੱਟ ਸਿੱਖ ਉੱਥੇ ਦਾ ਜਿਹੜਾ ਏ ਉਹ ਅੱਜ ਐਮਬੈਸਡਰ ਆ। ਤੇ ਗੱਲਾਂ ਯਾਰ ਕਿਹੜੀਆਂ ਕਰਦੇ ਹੋ ਵੀ ਇਹ ਜੇ ਰਾਜੋਆਣੇ ਨਾਲ ਹੋ ਰਿਹਾ ਤਾਂ ਸਿੱਖਾਂ ਨਾਲ ਧੱਕਾ ਹੋ ਰਿਹਾ।
ਉਹ ਕਹਿੰਦੇ ਨੇ ਕਿ ਬੰਦੀ ਸਿੰਘਾਂ ਨੂੰ ਰਿਹਾਈ ਨਹੀਂ ਮਿਲ ਰਹੀ।
ਨਹੀਂ, ਇੱਕ ਗੱਲ ਮੇਰੀ ਮੈਂ ਹੋਰ ਸੁਣੋ।
ਪਰ ਦੂਸਰਾ ਹਾਂ,
ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ 'ਚ ਸਭ ਤੋਂ ਗੁਰਸਿੱਖ ਆਹਲੂਵਾਲੀਆ ਸਾਹਿਬ ਵੈਸਟ ਬੰਗਾਲ ਦਾਰਜਲਿੰਗ ਤੋਂ ਚੁਣ ਕੇ ਆਉਂਦੇ ਆ, ਬੀਜੇਪੀ 'ਚ ਨੇ, ਉਹ ਸਿੱਖ ਨਹੀਂਗੇ? ਅਸੀਂ ਔਜਲਾ ਸਾਹਿਬ ਐਮਪੀ ਮੈਂਬਰ ਪਾਰਲੀਮੈਂਟ ਬਹਿੰਦੇ, ਉਹਦੇ ਸਿੱਖ ਨਹੀਂਗੇ? ਡਿੰਪਾ ਜੀ ਸਿੱਖ ਨਹੀਂਗੇ? ਅਮਰ ਸਿੰਘ ਸਿੱਖ ਨਹੀਂਗੇ? ਮੁਹੰਮਦ ਸਦੀਕ ਪੰਜਾਬੀ ਨਹੀਂਗਾ? ਮੈਨੂੰ ਤਾਂ ਇਹ ਦੱਸੋ। ਤੇ ਸੁਖਬੀਰ ਸਿੰਘ ਬਾਦਲ ਖੁਦ ਅਕਾਲੀ ਦਲ ਦਾ ਏ ਪ੍ਰਧਾਨ, ਉਹ ਕੀ ਸਿੱਖ ਨਹੀਂਗਾ ਇੱਥੇ ਆ ਕੇ ਬਹਿੰਦਾ? ਇਹ ਯਾਰ ਕਿਹੜੀਆਂ, ਮਨਮੋਹਨ ਸਿੰਘ 10 ਸਾਲ ਪ੍ਰਧਾਨ ਮੰਤਰੀ ਰਹੇ, 10 ਸਾਲ ਪ੍ਰਧਾਨ ਮੰਤਰੀ ਰਹੇ ਦੇਸ਼ ਦੇ, ਜਿਨ੍ਹਾਂ ਕੀ ਆਪਣੀ 2% ਆਬਾਦੀ ਆ, ਰਾਸ਼ਟਰਪਤੀ, ਕੀ ਗੱਲਾਂ ਕਰਦੇ ਆ ਆਪਾਂ ਯਾਰ?
ਉਹ ਕਹਿੰਦੇ ਕਿ ਸੌਦਾ ਸਾਧ ਵਰਗਿਆਂ ਨੂੰ ਬਾਰ-ਬਾਰ ਪੈਰੋਲ ਤੇ ਬਾਹਰ ਆ ਜਾਂਦੇ ਨੇ।
ਹਾਂ, ਇੱਕ ਨਹੀਂ ਨਹੀਂ ਮੈਂ ਇੱਕ ਬਹੁਤ ਜ਼ਰੂਰੀ ਗੱਲ, ਸੌਦਾ ਸਾਧ ਆ ਜਿਹੜਾ, ਉਹਨੂੰ ਕਹਿ ਦਿੰਦੇ ਹੋ, ਚਲੋ ਉਹਦੇ ਉਹ ਕੀ ਆ, ਉਹਦੀ ਜਾਤ ਕੀ ਆ? ਉਹ ਮਾੜਾ ਬੰਦਾ ਨਾ, ਰੇਪ ਕਰਦਾ ਨਾ। ਜਦੋਂ ਤੁਸੀਂ ਅਕਾਲ ਤਖਤ ਸਾਹਿਬ ਤੋਂ ਉਹਨੂੰ ਮਾਫੀ ਦਵਾਈ ਸੀ ਸੌਦਾ ਸਾਧ ਨੂੰ, ਉਹ ਕੀ ਸੀ? ਉਹ ਜੱਟ ਸਿੱਖ ਨਹੀਂਗਾ? ਉਹ ਮਾੜੇ ਕੰਮ ਕਰਦਾ ਤਾਂ ਉਹ ਜੇ ਜੇਲ੍ਹ 'ਚ ਆ ਉਹ ਠੀਕ ਆ, ਤੇ ਜੇ ਇਹ ਮਾੜੇ ਕੰਮ ਕਰਦਾ ਰਾਜੋਆਣਾ, ਇਹ ਜੇਲ੍ਹ 'ਚ ਆ, ਤੇ ਫਿਰ ਇਹ ਸਿੱਖਾਂ ਨੂੰ ਖਤਰਾ ਹੋ ਗਿਆ ਹੈ ਜੀ। ਹੱਦ ਹੋ ਗਈ ਯਾਰ, ਹੱਦ ਹੋ ਗਈ।
ਅੱਛਾ, ਇਸ ਤੋਂ ਇਲਾਵਾ ਪਰ ਜਿਸ ਤਰੀਕੇ ਦੇ ਨਾਲ ਤੁਸੀਂ ਬੀਜੇਪੀ ਦੀ ਗੱਲ ਕਰ ਰਹੇ ਹੋ, ਪਰ ਪੂਰੀ ਇੰਡੀਆ ਅਲਾਇੰਸ, ਕਾਂਗਰਸ ਇੱਕ ਮੁੱਠ ਹੋ ਕੇ ਸਿਰ ਜੋੜ ਕੇ ਇਹ ਗੱਲ ਕਹਿ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ 146 ਐਮਪੀਜ਼ ਨੂੰ ਜਿਹੜਾ ਸਸਪੈਂਡ ਕੀਤਾ ਗਿਆ ਹੈ, ਕਿ ਦੇਸ਼ ਦੇ ਵਿੱਚ ਡੈਮੋਕ੍ਰੇਸੀ ਖਤਰੇ ਦੇ ਵਿੱਚ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਗੱਲਾਂ ਕਿਤੇ ਨਾ ਕਿਤੇ ਮੈਚ ਕਰਦੀਆਂ ਨੇ?
ਪਹਿਲੀ ਗੱਲ ਇੱਥੇ ਹਿੰਦੂ ਸਿੱਖ ਦੀ ਫਿਰ ਗੱਲ ਆਪਾਂ ਕਰਤੀ ਨਾ, ਇਹ 'ਚ ਖੜਗੇ ਸਾਹਿਬ ਨੇ ਜਿਹੜੇ ਸਾਡੇ ਆਪੋਜੀਸ਼ਨ ਲੀਡਰ ਨੇ, ਉਹ ਐਸਸੀ ਨੇ, ਉਹ ਐਸਸੀ ਨੇ। ਤੇ ਇਸੇ ਤਰੀਕੇ ਨਾਲ ਅਸੀਂ ਸਿੱਖ ਹਾਂ ਸਾਰੇ, ਤੇ ਸਾਰਿਆਂ ਨੂੰ ਬਾਕੀ ਬਹੁਤ ਐਮਪੀ ਨੇ ਜਿਹੜੇ ਉਹ 90% ਹਿੰਦੂ ਨੇ ਇਹਦੇ ਵਿੱਚ ਜਿਹੜੇ ਆਪੋਜੀਸ਼ਨ 'ਚ ਨੇ। ਤੇ ਇਸ ਕਰਕੇ ਇਹ ਗੱਲ ਕਹਿਣਾ ਵੀ ਇਸ ਦੇਸ਼ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ, ਕੋਸ਼ਿਸ਼ ਵੀ ਆਮ ਬੰਦਾ ਨਹੀਂ ਕਰਦਾ ਵਿਚਾਰਾ। ਆਮ ਬੰਦਾ ਤਾਂ ਹਮੇਸ਼ਾ ਕਾਨੂੰਨ ਨੂੰ ਮੰਨਦਾ ਬੈਠਾ ਏ, ਤੇ ਜਿਨ੍ਹਾਂ ਨੂੰ ਰਾਜ ਸੱਤਾ ਭੋਗਦੇ ਆ ਜਿਹੜੀ ਆ ਸਿੱਖ ਹਿੰਦੂ ਕਰਕੇ, ਬੀਜੇਪੀ ਵਾਲੇ ਸਿੱਖ ਹਿੰਦੂ ਕਰਕੇ, ਮੁਸਲਮਾਨ ਕਰਕੇ ਸੱਤਾ 'ਚ ਬੈਠੇ ਆ। ਇਹਨਾਂ ਨੂੰ ਆਦਤ ਪਈ ਹੋਈ ਆ, ਖੂਨ ਮੂੰਹ ਨੂੰ ਲੱਗਿਆ ਸਿੱਖ ਹਿੰਦੂ ਕਰਕੇ ਬਾਦਲਾਂ ਨੂੰ। ਤੇ ਤਾਂ ਹੀ ਅੱਜ ਦੇਖੋ ਸਿੱਖਾਂ ਦੀ ਗੱਲ ਕਰਦੇ, ਇਹਨਾਂ ਨੂੰ ਇੱਕ ਹੋਰ ਪੁੱਛੋ, ਇਹ ਜੇ ਕਹਿੰਦੇ ਆ ਸਿੱਖਾਂ ਨਾਲ ਧੱਕਾ ਹੋ ਰਿਹਾ, ਉਹ ਤੁਸੀਂ ਤਾਂ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ, ਆਪਾਂ ਤੋਂ ਉਦੋਂ ਉੱਤੇ ਕੁਛ ਨਹੀਂ, ਗੁਰੂ ਗ੍ਰੰਥ ਸਾਹਿਬ ਤੋਂ ਉੱਤੇ। ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਹਨੇ ਕੀਤੀ? ਮੁੱਖ ਮੰਤਰੀ ਬਾਦਲ ਸਾਹਿਬ, ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਕੈਬਨਿਟ ਮੰਤਰੀ ਹਰਸਿਮਰਤ ਕੌਰ ਬਾਦਲ। ਤੇ ਤੁਸੀਂ ਉਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਬਾਬੇ ਪਿੱਛੇ, ਵੋਟਾਂ ਪਿੱਛੇ ਉਹ ਕਰਵਾਈ। ਉਦੋਂ ਬਾਅਦ ਹੁਣ ਸੁਣ ਲਿਓ ਨਾਗਰਾ ਸਾਹਿਬ, ਜੇ ਇਹ ਨਾ ਇਹ ਮੈਨੂੰ ਜੋ ਮਰਜ਼ੀ ਮਾੜਾ ਕਹਿਣ, ਮੈਂ ਤਾਂ ਲੜਨਾ ਬਈ। ਜੱਟ ਤਾਂ, ਮੈਂ ਇਹ ਨਹੀਂ ਜਾਤ ਪਾਤ ਕਹਿੰਦਾ, ਜੱਟ ਤਾਂ ਵੱਟ ਪਿੱਛੇ, ਇੱਕ ਵੱਟ ਪਿੱਛੇ ਆਪਣਾ ਕਦੇ ਜ਼ਿੰਦਗੀ 'ਚ ਬੈਰ ਨਹੀਂ ਭੁੱਲਦਾ। ਮੇਰਾ ਤਾਂ ਦਾਦਾ ਜੀ ਸਰਦਾਰ ਬੇਅੰਤ ਸਿੰਘ ਖੂਨ ਜਿਹੜੇ ਮੁੱਖ ਮੰਤਰੀ ਸੀ, ਇੱਕ ਸਾਈਕਲ ਤੋਂ ਲੈ ਕੇ ਮਿਹਨਤ ਕਰਕੇ ਬਣੇ ਸੀ। ਮੈਂ ਨਹੀਂ ਭੁੱਲਣਾ, ਨਾ ਮੈਂ ਪਿੱਛੇ ਹਟਾਂ, ਚਾਹੇ ਮੈਂ ਰਵਾਂ ਨਾ ਨਾ, ਇਹ ਸਾਰੇ ਇਕੱਠੇ ਹੋ ਕੇ ਆ ਜਾਣ, ਪਰ ਇਹ ਇੱਕ ਇੰਚ ਨਹੀਂ ਪਿੱਛੇ ਹਟਦਾ, ਜਿਉਂਦਾ ਮਰ ਜੂ। ਨਹੀਂ ਇਹ ਭੁਲੇਖਾ ਕੱਢ ਦੇਣ, ਕਿਉਂਕਿ ਸਾਡਾ ਖੂਨ ਆ। ਇਹਨਾਂ ਨੂੰ ਤਾਂ ਸਿਆਸਤ ਆ, ਇਹਨਾਂ ਦਾ ਕੀ ਗਿਆ? ਇਹ ਤਾਂ ਚੁਟਕਰੀਆਂ ਲੈਂਦੇ ਆ, ਟੈਲੀਵਿਜ਼ਨਾਂ ਤੇ ਬਹਿ ਕੇ ਮਖੌਲ ਉਡਾਉਂਦੇ ਆ, ਇਹਨਾਂ ਦਾ ਕੀ ਗਿਆ ਇਹ? ਦੂਜੀ ਗੱਲ, ਉਹ ਜਿਹੜੇ ਦੋ ਸਿੱਖ ਗੁਰੂ ਦੇ ਬੈਠੇ ਸੀ ਗੁਰੂ ਗ੍ਰੰਥ ਸਾਹਿਬ ਦੇ ਲਈ ਪਾਠ, ਗੁਟਕਾ ਸਾਹਿਬ ਹੱਥ 'ਚ ਸੀ, ਉਹ ਸਿੱਖ ਨਹੀਂ ਸੀ? ਕਿਹਨੇ ਹੁਕਮ ਦਿੱਤਾ ਅਣਪਛਾਤੀ ਪੁਲਿਸ? ਸੁਖਬੀਰ ਸਿੰਘ ਬਾਦਲ ਨੇ। ਝੂਠ ਬੋਲਦੇ ਆ ਨਾਲੇ ਵੀ ਵਿਦੇਸ਼ ਸੀਗਾ। ਉਹ ਚੀਜ਼ਾਂ ਵੀ ਹੁਣ ਕੋਰਟ 'ਚ ਟ੍ਰਾਇਲ ਸ਼ੁਰੂ ਹੋ ਗਿਆ ਨਾ, ਅੱਜ ਹੀ ਸ਼ੁਰੂ ਹੋਇਆ ਸ਼ਾਇਦ। ਉਹ 'ਚ ਇਹ ਵੀ ਆਊਗੀ ਰਿਪੋਰਟ ਵੀ ਸੁਖਬੀਰ ਸਿੰਘ ਬਾਦਲ ਬਿਲਕੁਲ ਵਿਦੇਸ਼ ਨਹੀਂ ਸੀਗਾ, ਉਰੇ ਬੈਠਾ ਸੀ, ਦਿੱਲੀ ਬੈਠਾ ਸੀ ਸੁਖਬੀਰ ਸਿੰਘ ਬਾਦਲ। ਉਦੋਂ ਬਾਅਦ ਸੁਣ ਲਓ, ਇਹ ਗੱਲਾਂ ਕਰਦੇ ਆ ਸਿੱਖਾਂ ਦੀਆਂ, ਤੇ ਕਿਹਨੇ ਲਾਇਆ ਸੁਮੇਧ ਸਿੰਘ ਸੈਣੀ? ਸੁਮੇਧ ਸਿੰਘ ਸੈਣੀ ਡੀਜੀਪੀ ਕਿਹਨੇ ਲਾਇਆ? ਜਿਹੜਾ ਸਭ ਤੋਂ ਵੱਧ ਕਹਿੰਦੇ ਆ ਵੀ ਐਸਐਸਪੀ ਜਦੋਂ ਸੀ ਸਾਡੀ ਸਰਕਾਰ ਵੇਲੇ, ਉਹ ਟੈਰਰਿਸਟ ਉਹਨੇ ਮਾਰੇ ਆ, ਤੇ ਫਿਰ ਡੀਜੀਪੀ ਇਨਾਮ ਕਿਹਨੇ ਦਿੱਤਾ?
ਉਦੋਂ ਤਾਂ ਐਸਾ ਬਿਲਕੁਲ।
ਉਦੋਂ ਬਾਅਦ ਸਭ ਤੋਂ ਜੇ ਤੁਸੀਂ ਇਹ ਕਹਿੰਦੇ ਹੋ ਵੀ ਸਭ ਤੋਂ ਸਿੱਖ ਮਰੇ ਉਦੋਂ ਵੱਧ, ਵੀ ਸਭ ਤੋਂ ਵੱਧ ਸਿੱਖ ਮਾਰਨ ਵਾਲਾ ਤਾਂ ਸੁਮੇਧ ਸਿੰਘ ਸੈਣੀ ਸੀ ਇਹਦਾ ਮਤਲਬ, ਤੇ ਤੁਸੀਂ ਉਹਨੂੰ ਇਨਾਮ 'ਚ ਡੀਜੀਪੀ ਰੱਖਿਆ। ਤੇ ਅਜ਼ਾਹਰ ਆਲਮ ਕੀ ਸੀ, ਜਿਹਨੂੰ ਕਿਹਾ ਜਾਂਦਾ ਸੀ ਵੀ ਇਹਨੇ ਫੋਰਸ ਬਣਾਈ ਹੋਈ ਸੀ ਸਿੱਖਾਂ ਨੂੰ ਮਾਰਨ ਦੀ, ਇਹੀ ਕਹਿੰਦੇ ਆ ਨਾ? ਤੇ ਉਹਨੂੰ ਫਿਰ ਤੁਸੀਂ ਐਮਐਲਏ ਆਪਣਾ ਬਣਾ ਕੇ ਉਹਨੂੰ ਕੈਬਨਿਟ ਦਾ ਅਹੁਦਾ ਕਿਉਂ ਦਿੱਤਾ ਸੀ?
ਬਿੱਟੂ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਚੱਲਦੇ ਨੇ, ਪਰ ਬਲੂ ਸਟਾਰ ਨੀਲਾ ਤਾਰਾ ਹੁੰਦਾ ਹੈ, ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ, ਉਹ ਕਾਂਗਰਸ ਇੰਦਰਾ ਗਾਂਧੀ ਤੋਂ ਬਾਅਦ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਜੇ ਉਹ ਗਲਤ ਹੈ ਤਾਂ ਫਿਰ ਇਹ ਕੀ ਸੀਗਾ?
ਪਹਿਲੀ ਗੱਲ ਸੁਣ ਲਓ, ਮੈਂ ਤਾਂ ਉਹ ਨਿਮਾਣਾ ਨਿਮਾਣਾ ਜਿਹਾ ਉਹ ਗੁਰੂ ਦਾ ਸਿੱਖ ਹਾਂ ਬਿਲਕੁਲ। ਅੱਜ ਉਹ ਸਾਹਿਬਜ਼ਾਦਿਆਂ ਦੇ, ਚਾਰਾਂ ਸਾਹਿਬਜ਼ਾਦਿਆਂ ਦੇ ਉਹ ਪਰਿਵਾਰ ਦੇ ਕੀ ਗੱਲ ਹੀ ਕਰਨੀ, ਬਹੁਤ ਬਹੁਤ ਮਤਲਬ ਉਦੋਂ ਬਾਅਦ ਜਦੋਂ ਉਹ ਯਾਦ ਆ ਜਾਂਦਾ, ਕੋਈ ਸ਼ਬਦ ਨਹੀਂ ਬੋਲਿਆ ਜਾਂਦਾ। ਮੈਨੂੰ ਤਾਂ ਉਸ ਗੁਰੂ ਨੇ ਉਸ ਨਗਰੀ 'ਚ, ਉਸ ਗੁਰੂ ਦੀ ਨਗਰੀ 'ਚੋਂ ਅਨੰਦਪੁਰ ਸਾਹਿਬ ਜਿਹੜਾ ਤਖਤ ਆ, ਜਿੱਥੇ ਸਾਰਾ ਗੁਰੂ ਗੋਬਿੰਦ ਸਿੰਘ ਜੀ, ਸਾਰਾ ਪਰਿਵਾਰ ਸਭ ਕੁਝ ਜਦੋਂ ਛੱਡ ਕੇ, ਮੈਨੂੰ ਤਾਂ ਉੱਥੋਂ ਮੌਕਾ ਮਿਲਿਆ ਹੈ ਜੇ ਮੈਂ ਸਿੱਖਾਂ ਦਾ ਦੁਸ਼ਮਣ ਹੋਵਾਂ ਤੇ ਮੈਂ ਅਨੰਦਪੁਰ ਸਾਹਿਬ ਤੋਂ ਮੈਨੂੰ ਉਹ ਗੁਰੂ ਮਹਾਰਾਜ ਤੇ ਉੱਥੇ ਦੇ ਲੋਕ ਮੈਨੂੰ ਅਨੰਦਪੁਰ ਸਾਹਿਬ ਦਾ ਐਮਪੀ ਬਣਾ ਕੇ ਬਖਸ਼ ਦੇਣ? ਤੁਸੀਂ ਆਪ ਅੰਦਾਜ਼ਾ ਲਾਓ ਵੀ ਇਹਨਾਂ ਦੀ ਗੱਲਾਂ 'ਚ ਕੀ ਦਮ ਆ। ਤੇ ਇਸ ਕਰਕੇ ਚਲੋ ਇਹ ਗੱਲ 84 ਦੀ ਕਰਦੇ ਆ, ਜੇ ਬਲੂ ਸਟਾਰ ਨੂੰ ਕੀਤਾ ਕਿਸੇ ਨੇ ਤੇ ਇੰਦਰਾ ਗਾਂਧੀ ਦਾ ਭਾਈ ਉਦੋਂ ਬਾਅਦ ਅਸੈਸੀਨੇਸ਼ਨ ਵੀ ਹੋ ਗਿਆ, ਅਸੈਸੀਨੇਸ਼ਨ ਹੋ ਗਿਆ ਨਾ ਜਿਹੜੇ ਉਹਨਾਂ ਨੇ ਕਰਾਇਆ। ਤੇ ਇਹਨਾਂ ਨੂੰ ਤਾਂ ਇਹੀ ਨਹੀਂ, ਮੇਰੇ ਦਾਦਾ ਜੀ ਤਾਂ ਜਦੋਂ ਇੱਕ ਉਹ ਦੌਰ ਅਲੱਗ ਸੀ ਸਿੱਖਾਂ ਵਾਲਾ, ਇਹ ਇੱਕ ਲੁਟੇਰਿਆਂ ਦਾ ਦੌਰ ਜਿਹੜਾ 92 ਜਿਹੜਾ ਨਵਾਂ 85 ਤੋਂ ਬਾਅਦ ਸ਼ੁਰੂ ਹੋਇਆ ਸੀ, ਉਹ ਅਧਿਆ ਨਵਾਂ ਸ਼ੁਰੂ ਹੋ ਗਿਆ ਸੀ ਵੀ ਵਿੱਚ ਜਦੋਂ ਭਿੰਡਰਾਂ ਵਾਲੇ ਚਲੇ ਗਏ, ਉਦੋਂ ਬਾਅਦ ਲੁਟੇਰਿਆਂ ਨੇ ਕੰਮ ਸ਼ੁਰੂ ਕਰਤਾ, ਬੇਕਾਬੂ ਹੋ ਗਿਆ, ਹਰ ਬੰਦੇ ਨੇ ਆਪਣੀ ਫੌਜ ਬਣਾ ਲਈ ਵੀ ਆਪਣੇ ਆਪਣੇ ਕੰਮ ਕਰੋ। ਉਸ ਲਈ ਮੈਂਡੇਟ ਲੈ ਕੇ ਸਰਦਾਰ ਬੇਅੰਤ ਸਿੰਘ ਨੇ ਕਿਹਾ ਵੀ ਮੈਨੂੰ ਭਾਈ ਵੋਟਾਂ ਪਾਓ, ਅਮਨ ਸ਼ਾਂਤੀ ਲਓ। ਉਹ ਵੋਟਾਂ ਲੋਕਾਂ ਨੇ ਪਾਈਆਂ। ਉਦੋਂ ਤਾਂ ਕੋਈ ਮਸ਼ੀਨਾਂ ਨਹੀਂ ਹੁੰਦੀਆਂ ਸੀ ਵੀ ਕੋਈ ਹੈਕ ਕਰ ਲੂਗਾ ਮਸ਼ੀਨਾਂ, ਉਦੋਂ ਤਾਂ ਵੋਟਾਂ ਪਈਆਂ, ਵੋਟਾਂ ਨਾਲ ਉਹ ਬਣੇ। ਲੋਕਾਂ ਦਾ ਜਿਹੜੇ ਉਹਨਾਂ ਨੇ ਵਾਅਦਾ ਕੀਤਾ ਸੀ ਕਰਕੇ ਚਲੇ ਗਏ। ਉਹ ਤਾਂ ਇਸ ਪੰਜਾਬ ਦੇ ਵਿੱਚ ਗਿੱਧੇ ਭੰਗੜੇ ਅਵਰਿੰਦਰ ਵਰਗੇ, ਅੱਜ ਚਮਕੀਲੇ ਦੀ ਗੱਲ ਕਰਦੇ ਆ ਕਈ, ਚਮਕੀਲਾ ਕਦਮ ਕਿਹਨੇ ਮਾਰਿਆ ਸੀ? ਚਲੋ ਹੋਰ ਮੈਂ ਇੱਕ ਜਵਾਬ ਮੰਗਦਾ ਅਕਾਲੀ ਦਲ ਤੋਂ, ਮੈਨੂੰ ਇਹ ਦੱਸਣ ਸਭ ਤੋਂ ਜ਼ਿਆਦਾ ਲੌਂਗੋਵਾਲ ਸਾਹਿਬ ਜਿਨ੍ਹਾਂ ਨੂੰ ਸੰਤ ਵੀ ਕਿਹਾ ਜਾਂਦਾ, ਸੰਤ ਲੌਂਗੋਵਾਲ ਪ੍ਰਧਾਨ ਤੇ ਸਮਝੌਤਾ ਉਦੋਂ ਜਿਹੜਾ ਅਕੋਰਡ ਹੋ ਰਿਹਾ ਸੀ, ਆਨੰਦ ਮਤਾ ਜਿਹੜਾ, ਉਹਦੇ ਵਿੱਚ ਉਹ ਸੀ, ਤੇ ਉਹਨਾਂ ਨੂੰ ਕਿਹਨੇ ਮਾਰਿਆ? ਅਕਾਲੀ ਦਲ ਦੇ ਸਪੋਕਸਮੈਨ ਦੱਸਣ ਵੀ ਉਹਨਾਂ ਨੂੰ ਕਿਹਨੇ ਮਾਰਿਆ। ਉਦੋਂ ਬਾਅਦ ਭਾਈ ਸ਼ਮਿੰਦਰ ਸਿੰਘ ਬਾਦਲ ਸਾਹਿਬ ਦੇ ਸੱਜੀ ਬਾਂਹ ਸੀ, ਉਹ ਕਿਹਨੇ ਮਾਰਿਆ? ਉਦੋਂ ਬਾਅਦ ਟੌਹੜਾ ਸਾਹਿਬ ਰਾਜਲਾ ਸਾਹਿਬ ਨਾਲ ਬੈਠੇ ਸੀ, ਅੱਜ ਵੀ ਬੇਟੇ ਉਹਨਾਂ ਦੇ ਹੈਗੇ ਆ। ਰਾਜਲਾ ਸਾਹਿਬ ਨੂੰ ਨਾਲ ਉਹ ਡੈਥ ਹੋ ਗਈ, ਸ਼ਹੀਦ ਹੋ ਗਏ। ਟੌਹੜਾ ਸਾਹਿਬ ਦਾ ਉਂਗਲੀ ਜਾਂ ਅੰਗੂਠਾ ਹੱਥ ਤੇ ਬਰਸਟ ਵੱਜਿਆ, ਉੱਡ ਗਿਆ ਤੇ ਹਸਪਤਾਲ ਦਾਖਲ ਹੋਏ। ਤੇ ਮੇਰੇ ਦਾਦਾ ਜੀ ਖਬਰ ਲੈਣ ਗਏ ਟੌਹੜਾ ਸਾਹਿਬ ਨੂੰ, ਪੁੱਛਿਆ ਵੀ ਟੌਹੜਾ ਸਾਹਿਬ ਦੱਸੋ ਵੀ ਇਹ ਕੌਣ, ਉਹਨਾਂ ਨੇ ਦੱਸਿਆ ਸਾਰਾ ਕੁਝ। ਤਲਵੰਡੀ ਸਾਹਿਬ ਤੇ ਅਟੈਕ ਹੋਇਆ। ਅੱਜ ਜਿਹੜੇ ਬੀਬੀ ਜੀ ਐਸਜੀਪੀਸੀ ਮੈਂਬਰ ਨੇ ਹੁਣ, ਮਾਸਟਰ ਤਾਰਾ ਸਿੰਘ ਜੀ, ਉਹਨਾਂ ਦੀ ਪੋਤੀ, ਉਹਨਾਂ ਦੀ ਮਾਤਾ ਜੀ ਐਮਪੀ ਸੀ, ਬਠਿੰਡੇ 'ਚ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਤਾ, ਉਹ ਦੱਸਣ ਕਿਹਨੇ ਮਾਰਿਆ ਸੀ। ਇਸ ਕਰਕੇ ਕੋਈ ਜਵਾਬ ਆ ਇਹਨਾਂ ਕੋਲ? ਤੇ ਮੈਂ ਜਿਵੇਂ ਦੱਸਿਆ ਹੁਣੀ, ਅੱਜ ਵੀ ਮਾਨ ਸਿੰਘ ਗਰਚਾ, ਉਹਨਾਂ ਦੇ ਬ੍ਰਦਰ ਜਗਦੀਸ਼ ਸਿੰਘ ਗਰਚਾ 97 ਚ ਬਾਦਲ ਸਾਹਿਬ ਦੀ ਕੈਬਨਿਟ ਮੰਤਰੀ ਸੀ। ਇਹ ਲਿਖ ਲਓ, ਪੁੱਛ ਲਿਓ, ਕਦੇ ਇੰਟਰਵਿਊ ਕਰ ਲਿਓ। ਜਗਦੀਸ਼ ਸਿੰਘ ਗਰਚਾ ਤੇ ਉਹਨਾਂ ਦੇ ਛੋਟੇ ਬ੍ਰਦਰ ਮਾਨ ਸਿੰਘ ਗਰਚਾ, ਜਦੋਂ ਅੱਤਵਾਦ ਦਾ ਟਾਈਮ ਸੀ, ਬਾਦਲ ਸਾਹਿਬ ਬਾਹਰ ਨਹੀਂ ਨਿਕਲਦੇ ਸੀ ਜਿੰਨਾ ਚਿਰ ਉਹ 30 ਦੀ ਰਾਈਫਲ ਜਾਂ ਕਾਰਬਾਈਨ ਰਾਈਫਲ ਲੈ ਕੇ ਬਾਦਲ ਸਾਹਿਬ ਦੇ ਗੱਡੀ ਤੇ ਨਹੀਂ ਬਹਿੰਦੇ ਸੀ ਅੱਤਵਾਦੀਆਂ ਤੋਂ ਬਚਾਉਣ ਲਈ। ਅੱਜ ਵੀ ਮਾਨ ਸਿੰਘ ਗਰਚੇ ਦੀ ਇੰਟਰਵਿਊ ਕਰ ਲਿਓ, ਉਹ ਲੁਧਿਆਣੇ ਨੇ, ਤੇ ਉਹਨਾਂ ਨੂੰ ਪੁੱਛ ਲਿਓ ਵੀ ਬਾਦਲ ਸਾਹਿਬ ਨੂੰ ਉਹ ਬਾਹਰ ਕੱਢਦੇ ਸੀ, ਜਿੰਨਾ ਚਿਰ ਉਹ ਜਾਂਦੇ ਨਹੀਂ ਸੀ ਤੇ ਬਾਦਲ ਸਾਹਿਬ ਗੱਡੀ 'ਚ ਨਹੀਂ ਬਹਿੰਦੇ ਸੀ।
ਅੱਛਾ, ਇਸ ਤੋਂ ਇਲਾਵਾ ਜੇ ਹੁਣ ਮੁੜ ਪੰਜਾਬ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿਹੜਾ ਆਪਸੀ ਘਮਸਾਨ ਉਹ ਲਗਾਤਾਰ ਚੱਲਦਾ ਆ ਰਿਹਾ। ਜੇ ਨੁਕਸਾਨ ਵੀ ਪੰਜਾਬ ਦੇ ਵਿੱਚ ਕਾਂਗਰਸ ਦਾ ਹੋਇਆ ਤਾਂ ਉਹ ਕਾਂਗਰਸੀਆਂ ਨੇ ਆਪ ਕੀਤਾ, ਤੇ ਹੁਣ ਇੱਕ ਵਾਰ ਫੇਰ ਤੋਂ ਨਵਜੋਤ ਸਿੰਘ ਸਿੱਧੂ ਵਰਸਿਸ ਪ੍ਰਤਾਪ ਸਿੰਘ ਬਾਜਵਾ ਹੋਇਆ ਹੋਇਆ। ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਅੱਗੇ 24 ਦੀਆਂ ਇਲੈਕਸ਼ਨਾਂ ਨੇ, ਜੇ ਇਹੀ ਕਾਂਗਰਸ ਇਸੇ ਤਰੀਕੇ ਨਾਲ ਲੜਦੀ ਰਹੀ, ਲੱਗਦਾ ਹੈ ਕਿ ਸੀਟ ਸ਼ੇਅਰਿੰਗ ਨੂੰ ਲੈ ਕੇ ਗੱਲ ਬਣ ਸਕਦੀ ਹੈ ਜਾਂ ਫਿਰ ਕਾਂਗਰਸ ਦਾ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਦੁਬਾਰਾ ਤੋਂ ਰਿਵਾਈਵ ਕਰ ਸਕਦੀ ਹੈ?
ਆਗਰ ਸਾਹਿਬ, ਗੱਲ ਇਹ ਆ ਵੀ ਮੈਂ ਤਾਂ ਅੱਜ ਜਿਵੇਂ ਆਖਰੀ ਦਿਨ ਸੀ, ਅੱਜ ਸਾਡਾ ਬੜਾ ਵੱਡਾ ਧਰਨਾ ਸੀਗਾ ਜੰਤਰ ਮੰਤਰ ਤੇ, ਹੁਣੀ ਅੱਜ ਖਤਮ ਹੋਇਆ ਤੇ ਅੱਜ ਪੰਜਾਬ ਸ਼ਾਮ ਨੂੰ ਚਲੇ ਜਾਵਾਂਗੇ। ਇਹ ਮੈਂ ਵੀ ਮੀਡੀਆ 'ਚ ਬਿਆਨ ਸੁਣੇ ਨੇ, ਚੱਲ ਰਹੇ ਆ, ਪਰ ਮੈਂ ਤੁਹਾਨੂੰ ਇੰਨੀ ਜ਼ਰੂਰ ਕਹਿਣਾ ਵੀ ਇਸ ਵਾਰ ਪੁਰਾਣਾ ਕੰਮ ਨਹੀਂ ਰਹੇਗਾ। ਹਾਈ ਕਮਾਂਡ ਇਸ ਤੇ ਸਾਡੇ ਪੀਸੀਸੀ ਪ੍ਰਧਾਨ ਨੇ, ਉਹਨਾਂ ਨੇ ਜਨਰਲ ਸੈਕਟਰੀ ਇੰਚਾਰਜ ਨੂੰ ਇੱਕ ਇੱਕ ਚੀਜ਼ ਦੱਸਤੀ ਆ। ਉਹਨਾਂ ਨੇ ਅੱਗੇ ਇਹਦਾ ਜਿਹੜਾ ਹੈ ਉਹ ਜਨਰਲ ਸੈਕਟਰੀ ਵੀਨੂ ਗੋਪਾਲ ਤੱਕ ਸਾਰੀ ਗੱਲ ਪਹੁੰਚਾਤੀ ਆ।
ਕੋਈ ਵੱਡਾ ਐਕਸ਼ਨ ਹੋ ਸਕਦਾ?
ਵੱਡਾ ਇਹ ਫੈਸਲਾ ਹੁਣ ਜਲਦੀ ਆ ਜਿਹੜਾ ਆਰ ਪਾਰ ਹੋਏਗਾ। ਇਹ ਪੁਰਾਣੇ ਵਾਲਾ ਕੰਮ ਜਿਹੜਾ ਜੋ ਅਸੀਂ 22 ਦੀਆਂ ਇਲੈਕਸ਼ਨਾਂ 'ਚ ਨੁਕਸਾਨ ਕਰ ਲਿਆ।
ਜੇ ਮੈਂ ਪਰਤਾ ਖੋਲ ਕੇ ਗੱਲ ਕਰਾਂ ਕਿ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ, ਨਵਜੋਤ ਸਿੰਘ ਸਿੱਧੂ ਤੇ ਹਾਈ ਕਮਾਂਡ ਕੋਈ ਕਾਰਵਾਈ ਕਰ ਸਕਦੀ ਹੈ ਤੁਹਾਡੇ ਮੁਤਾਬਕ?
ਨਹੀਂ, ਇਹ ਨਹੀਂ ਮੈਂ ਕਹਿੰਦਾ, ਪਰ ਹਾਈ ਕਮਾਂਡ ਇਸ ਤੇ ਫੈਸਲਾ ਜ਼ਰੂਰ ਲਏਗੀ, ਚਾਹੇ ਉਹ ਕੀ ਬੁਲਾ ਕੇ ਗੱਲ ਕਰਦੇ ਆ, ਚਾਹੇ ਉਹ ਕੀ ਕਰਦੇ ਆ, ਇਹ ਤਾਂ ਆਪਾਂ ਮਤਲਬ ਉਹ ਬੇਮਾਨਾ ਹੋਊਗੀ ਗੱਲ ਕਰਨ ਦਾ, ਪਰ ਇਹ ਜ਼ਰੂਰ ਆ ਵੀ ਹਾਈ ਕਮਾਂਡ ਇਸ ਵਾਰ ਇਸ ਦਾ ਜਿਹੜਾ ਇਹ ਉਹ ਕੱਟਾ ਕੱਟੀ ਜ਼ਰੂਰ ਉਹ ਕੱਢੇਗੀ। ਇਹ ਮੈਂ ਤੁਹਾਨੂੰ ਜ਼ਰੂਰ ਦਵਾਉਣਾ। ਜਿੱਥੇ ਤੱਕ ਤੁਸੀਂ ਸਮਝੌਤੇ ਅਲਾਇੰਸ ਦੀ ਗੱਲ ਕੀਤੀ ਆ, ਦੇਖੋ ਮੈਂ ਤੁਹਾਡੇ ਅੱਜ ਸੈਸ਼ਨ ਖਤਮ ਹੋਇਆ, ਮੈਂ ਪਹਿਲੀ ਗੱਲ ਇਹ ਕਹਿ ਦਿੰਦਾ, ਅਲਾਇੰਸ ਬਹੁਤ ਚਿਰ ਹੋ ਗਿਆ ਗੱਲਾਂ ਸੁਣਦੇ ਆ, ਇੰਡੀਆ ਅਲਾਇੰਸ, ਦੂਜਾ ਅਲਾਇੰਸ। ਮੈਂ ਤਾਂ ਅੱਜ ਆਪਣੇ ਕੱਲ੍ਹ ਨੂੰ ਜਾ ਕੇ ਲੋਕਾਂ ਨੂੰ ਕਹਿ ਦੇਣਾ ਵੀ ਭਾਈ ਲੁਧਿਆਣੇ 'ਚ ਅਸੀਂ ਕਿਸੇ ਦੇ ਸਹਾਰਾ ਨਹੀਂ ਸਾਨੂੰ ਚਾਹੀਦਾ। ਕੀ ਕਰਨਾ ਕੀ ਨਹੀਂ ਕਰਨਾ ਉਹ ਹਮੇਸ਼ਾ ਹਾਈ ਕਮਾਂਡ ਦੀ ਹੈ, ਪਰ ਲੁਧਿਆਣੇ 'ਚ ਅਸੀਂ ਠੋਕ ਵਜਾ ਕੇ ਲੁਧਿਆਣੇ 'ਚ ਆਪਣੀ ਕੰਪੇਨ ਇਕੱਲੇ ਲੜਨ ਦੀ ਇਲੈਕਸ਼ਨ ਦੀ ਆ ਜਿਹੜੀ ਉਹ ਸ਼ੁਰੂ ਕਰ ਦਾਂਗੇ।
ਜੇ ਹਾਈ ਕਮਾਂਡ ਦਾ ਉਹ ਉੱਪਰੋਂ ਹੁਕਮ ਤੁਹਾਨੂੰ ਕੋਈ ਹੋਰ ਆ ਗਿਆ ਤਾਂ ਮੰਨੋਗੇ?
ਦੇਖੋ, ਹੁਣ ਜੇ ਹਾਈ ਕਮਾਂਡ ਨੂੰ ਮੰਨਣਾ ਹੈ ਤਾਂ ਹਾਈ ਕਮਾਂਡ ਦਾ ਜਿਵੇਂ ਤੁਹਾਡਾ ਅਦਾਰਾ ਹੈ, ਮਾਲਕ ਤਾਂ ਉਹ ਨੇ, ਉਹ ਤਾਂ ਉੱਤੇ ਕੋਈ ਗੱਲ ਨਹੀਂ, ਪਰ ਅਸੀਂ ਇਹ ਗੱਲ ਕਹਿਤੀ ਵੀ ਆਹ ਗੱਲ ਮੈਂ ਆਪਣੇ ਵੱਲੋਂ, ਕਿਸੇ ਦਾ ਨਹੀਂ, ਮੈਂ ਆਪਣੀ ਲੁਧਿਆਣੇ ਸੀਟ ਦੀ ਗੱਲ ਕਰਦਾ, ਜੇ ਮੈਨੂੰ ਟਿਕਟ ਦੇਣਗੇ। ਇਹ ਬਹੁਤ ਹੋ ਗਿਆ ਕਰਦੇ, ਕਰਨਾ ਨਹੀਂ ਕਰਨਾ, ਕਰਨਾ ਨਹੀਂ ਕਰਨਾ, ਇਹ ਗੱਲ ਨੂੰ ਛੱਡ ਕੇ ਅਸੀਂ ਲੁਧਿਆਣੇ ਆਪਣੀ ਇਲੈਕਸ਼ਨ ਜਿਹੜੀ ਇਕੱਲੇ ਲੜਨ ਦਾ ਬਿਗਲ ਆ ਜਿਹੜਾ ਉਹ ਵਜਾ ਦਾਂਗੇ।
ਆਖਰੀ ਸਵਾਲ, ਤੁਹਾਡੀ ਹਾਈ ਕਮਾਨ ਦੇ ਨਾਲ ਪੰਜਾਬ ਦੀ ਜਿਹੜੀ ਖਿੱਚੋਤਾਣ ਚੱਲ ਰਹੀ ਹੈ ਆਪਸੀ ਲੀਡਰਾਂ ਦੇ ਵਿੱਚ ਕਾਂਗਰਸ ਦੀ, ਉਹਨੂੰ ਲੈ ਕੇ ਤੁਹਾਡੀ ਕਿਸੇ ਹਾਈ ਕਮਾਨ ਦੇ ਨਾਲ, ਖੜਗੇ ਸਾਹਿਬ ਦੇ ਨਾਲ, ਰਾਹੁਲ ਗਾਂਧੀ ਜੀ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਕਿ ਇਸ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ?
ਨਹੀਂ, ਮੈਂ ਐਵੇਂ ਤੁਹਾਨੂੰ ਇਸ ਗੱਲ ਦਾ ਝੂਠ ਬੋਲਾਂ, ਕਿਉਂਕਿ ਇੱਥੇ ਤਾਂ ਤੁਹਾਨੂੰ ਪਤਾ ਕਿੰਨਾ ਰੌਲਾ ਪਿਆ ਰਿਹਾ ਏ, ਕਿਸ ਤਰੀਕੇ ਨਾਲ ਬਿੱਲ ਸੀ ਸਾਨੂੰ ਬਾਹਰ ਰੋਜ਼ ਇਸ ਗੱਲਾਂ ਦਾ, ਤੇ ਫਿਰ ਵੱਡੀਆਂ ਗੱਲਾਂ ਫਲੋਰ ਲੀਡਰ ਨੇ ਜਿਹੜੇ ਉਹ ਰੋਜ਼ ਅੰਦਰ ਕੀ ਕਰਨਾ ਬਾਹਰ ਕੀ ਕਰਨਾ, ਇਸ ਬਾਰੇ ਇਕੱਲੇ ਪੰਜਾਬ ਬਾਰੇ ਨਾਲੇ ਮੈਂ ਕੋਈ ਕਿਸੇ ਚੀਜ਼ ਦਾ ਅਹੁਦੇਦਾਰ ਵੀ ਹੈ ਨਹੀਂਗਾ ਪੰਜਾਬ ਜਾਂ ਕਿਸੇ ਦਾ ਮੈਂ ਗੱਲ ਕਰਾਂ। ਮੇਰੀ ਜ਼ਿੰਮੇਵਾਰੀ ਸਿਰਫ ਪਾਰਟੀ ਨੇ ਪਾਰਲੀਮੈਂਟ ਦੇ ਅੰਦਰ ਮੈਂ ਫਲੋਰ ਲੀਡਰ ਹਾਂ, ਉਹ ਮੈਂ ਆਪਣੀ ਜ਼ਿੰਮੇਵਾਰੀ ਨਿਭਾਈ। ਇਹ ਜਿਹੜੇ ਪੀਸੀਸੀ ਪ੍ਰਧਾਨ ਨੇ ਜਾਂ ਜਨਰਲ ਸੈਕਟਰੀ ਇੰਚਾਰਜ ਨੇ, ਉਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹ ਹੀ ਨਿਭਾਉਣਗੇ।
ਅੱਛਾ, ਅਕਾਲੀ ਦਲ ਤੁਹਾਨੂੰ ਬੀਜੇਪੀ ਦੇ ਨਾਲ ਜੋੜ ਕੇ ਦੇਖ ਰਿਹਾ, ਉਹ ਇਹ ਗੱਲ ਕਹਿ ਰਹੇ ਨੇ ਕਿ ਬੀਜੇਪੀ ਦੀ ਹਮਾਇਤ ਕਰ ਰਹੇ ਨੇ, ਇਸ ਨੂੰ ਲੈ ਕੇ ਵੀ ਸ਼ੰਕਾ ਸਾਫ਼ ਕਰ ਦਿਓ ਕਿ ਤੁਹਾਡੇ ਮਨ ਦੇ ਵਿੱਚ ਕੀ ਹੈ।
ਦੇਖੋ, ਗੱਲ ਸਮਝਣ ਵਾਲੀ ਇਹ ਆ ਵੀ ਮੈਂ ਕਾਨੂੰਨ ਦੇ ਨਾਲ ਆ, ਸੰਵਿਧਾਨ ਦੇ ਨਾਲ ਆ, ਤੇ ਜਿਹੜੀ ਵੀ ਕੋਈ ਵੀ ਪਾਰਟੀ ਹੋਵੇ, ਕੋਈ ਵੀ ਕੁਛ ਹੋਵੇ, ਜਿਹੜੀ ਕਾਨੂੰਨ ਦੀ ਗੱਲ ਕਰੂ, ਸੰਵਿਧਾਨ ਦੀ ਗੱਲ ਕਰੂਗੀ, ਮੈਂ ਜਾਤੀ ਤੌਰ ਤੇ ਜਿਹੜਾ ਏ ਉਹ ਆਪਣਾ ਹਮੇਸ਼ਾ ਚੰਗੀ ਗੱਲ ਦੇ ਨਾਲ ਖੜਾ ਹੋਊਂਗਾ, ਜਿਹ 'ਚ ਲੋਕਾਂ ਦਾ ਫਾਇਦਾ ਹੁੰਦਾ ਉਹਦੇ ਨਾਲ ਖੜਾ ਹੋਊਂਗਾ। ਬਾਕੀ ਮਾਂ ਤਾਂ ਮਾਂ ਇੱਕੋ ਹੀ ਹੁੰਦੀ ਹੈ।
ਚਲੋ, ਸੋ ਇਹ ਸਨ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਵੱਲੋਂ ਜਿਹੜੇ ਐਮਪੀਜ਼ ਨੂੰ ਸਸਪੈਂਡ ਕੀਤਾ ਗਿਆ, ਮੈਂ ਉਸ ਦੇ ਵਿਰੋਧ ਦੇ ਵਿੱਚ ਹਾਂ, ਪਰ ਜਿਹੜੇ ਕਾਨੂੰਨ ਲੈ ਕੇ ਆ ਰਹੇ ਆ, ਜਿਹੜੇ ਲੋਕਾਂ ਦੇ ਹੱਕ ਦੇ ਵਿੱਚ ਮੈਨੂੰ ਲੱਗਦੇ ਨੇ, ਮੈਂ ਉਸ ਦੀ ਹਮੇਸ਼ਾ ਹਮਾਇਤ ਵੀ ਕਰੂੰਗਾ। ਕੈਮਰਾ ਪਰਸਨ ਕਮਲ ਦੇ ਨਾਲ ਸ਼ੈਸ਼ਵ ਨਾਗਰਾ, ਦਿੱਲੀ।